ਕਹਿੰਦੇ ਜੇ ਮੁਲਾਜ਼ਮ ਸੁਧਰ ਜਾਣ ਨਾ ਤਾਂ ਮੁਲਜ਼ਮ ਆਪਣੇ ਆਪ ਸੁਧਰ ਜਾਣਗੇ, ਪਰ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਜੇ ਤਾਂ ਫਿਰ ਰੱਬ ਹੀ ਰਾਖਾ ਹੈ। ਪਰ ਚੌਧਰੀ ਸਾਹਿਬ, ਉਹ ਅਫਸਰ ਬਲੈਕਮੇਲ ਹੋਣਗੇ ਜਿਹੜੇ ਇਹਦੇ ਨਾਲ ਰਲੇ ਹੋਏ ਸੀ ਜਾਂ ਇਹਦੇ ਨਾਲ ਕਿਸੇ ਵੀ ਤਰ੍ਹਾਂ ਤੁਸੀਂ ਲਾ ਲਓ ਮਿਲੀ ਭੁਗਤ ਸੀ, ਚਾਹੇ ਕੋਈ ਸੰਬੰਧ ਬਣਾਏ ਹੋਏ ਸੀ, ਉਹ ਡਰਨਗੇ।
ਆਹੀ ਰੱਬ ਫੜਿਆ ਸੀ ਇਹਨੇ ਬਸ।
ਪਰ ਇੱਕ ਪਾਸੇ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ, ਜਿਹੜੇ ਸਮਗਲਰ ਨੇ ਉਹਨਾਂ ਦੇ ਘਰ ਵੀ ਢਾਹੇ ਜਾ ਰਹੇ ਨੇ। ਚੌਧਰੀ ਸਾਹਿਬ, ਇੱਕ ਬਹੁਤ ਵੱਡਾ ਸਵਾਲ ਮੈਂ ਤੁਹਾਨੂੰ ਕਰਨ ਲੱਗਿਆ, ਉਹਦਾ ਉਸੇ ਦਾ ਜਵਾਬ ਦਿਓ। ਜਿਹੜੇ ਸਮਗਲਰ ਨੇ ਉਹਨਾਂ ਨੇ ਘਰ ਇਸ ਤਰ੍ਹਾਂ ਨਹੀਂ ਬਣਾ ਲਏ, ਉਹਨਾਂ ਨੇ ਮਿਲੀ ਭੁਗਤ ਕਰਕੇ ਕਈ ਪੁਲਿਸ ਦੇ ਅਧਿਕਾਰੀ ਹੋਣਗੇ, ਕੋਈ ਸਿਵਲ ਦੇ ਅਧਿਕਾਰੀ ਹੋਣਗੇ, ਕੋਈ ਰਾਜਨੇਤਾ ਹੋਣਗੇ। ਉਹ ਜਿਹੜੇ ਸਮਗਲਰ ਨੇ ਉਹਨਾਂ ਨੇ ਉਹਨਾਂ ਦੀਆਂ ਵੀ ਜੇਬਾਂ ਭਰੀਆਂ ਹੋਈਆਂ ਨੇ। ਕੀ ਉਹਨਾਂ ਦੇ ਘਰ ਵੀ ਢਾਏ ਜਾਣਗੇ? ਕੋਈ ਛਾਣਬੀਣ ਹੋਊਗੀ ਵੀ ਭਾਈ ਕਿਹਦਾ ਇਹਦੇ ਸਿਰ ਤੇ ਹੱਥ ਸੀ, ਕਿੱਥੇ ਕਿੱਥੇ ਨੇ ਪੈਸੇ ਦਿੱਤੇ ਨੇ, ਕਿਹੜੀਆਂ ਕਿਹੜੀਆਂ ਕਾਲੀਆਂ ਭੇਡਾਂ ਨੇ, ਉਹਨਾਂ ਦੇ ਘਰ ਵੀ ਢਾਊਗੀ ਸਰਕਾਰ?
ਬਿਲਕੁਲ ਜੀ, ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਪਿੱਛੇ ਜਿਹੇ ਇੱਕ ਵੀਡੀਓ ਕੀਤੀ ਸੀ, ਮੈਂ ਮਾਨ ਸਾਹਿਬ ਜੀ ਹੁਣ ਪੀਲਾ ਪੰਜਾ ਚਲਾਇਆ ਨਾ, ਇਹ ਆਫੀਸਰਾਂ ਤੇ ਵੀ ਚਲਾਓ ਜਿਹੜੇ ਆਪਣੇ ਕੇਸਾਂ ਦੇ ਵਿੱਚ ਫਸੇ, ਉਹਨਾਂ ਤੇ ਵੀ ਪੰਜਾ ਚੱਲਣਾ ਚਾਹੀਦਾ, ਜਿਹੜੇ ਜਿਨ੍ਹਾਂ ਦੇ ਸਿਰ ਤੇ ਇਹਨਾਂ ਦੇ ਹੱਥ ਸੀ ਜਾਂ ਲੀਡਰਾਂ ਦੇ ਸਿਰ ਤੇ ਹੱਥ ਸੀ।
ਜੀ।
ਠੀਕ ਹੈ ਨਾ ਜੀ, ਇਹਨਾਂ ਦੇ ਬਾਅਦ ਹੁਣ ਜੇ ਪੰਜਾ ਚਲਾਓਗੇ ਨਾ, ਫੇਰ ਤੁਹਾਨੂੰ 27 ਦੇ ਵਿੱਚ ਪੁੱਛਣਗੇ ਵੀ ਹਾਂ ਭਾਈ ਯਾਰ ਭਗਵੰਤ ਮਾਨ ਦੀ ਸਰਕਾਰ ਆਈ ਸੀ।
ਹੁਣ ਵੀ ਪ੍ਰਸ਼ਾਸਨ ਦੇ ਜਿਹੜੇ ਕਈ ਅਧਿਕਾਰੀ ਨੇ ਜਿਨ੍ਹਾਂ ਦਾ ਇਨਾਮ ਵੀ ਲੈਂਦੀ ਸੀ, ਮੇਰੇ ਕੋਲ ਉਹਨਾਂ ਦੇ ਅਗੇਂਸਟ ਬਹੁਤ ਪ੍ਰੂਫ ਨੇ।
ਤਾਂ ਕੀ ਗੱਲ ਇਹ ਏਡੇ ਏਡੇ ਸ਼ੌਂਕ ਮਹਿੰਗੇ, ਜਿਹੜੇ ਕੋਠੀਆਂ ਕਰੋੜਾਂ ਦੀਆਂ, ਸਾਰਾ ਹੀ ਕੁਝ ਸਾਹਮਣੇ ਆ, ਮੀਡੀਆ ਦੇ ਸਾਹਮਣੇ ਆ, ਪੰਜਾਬ ਦੇ ਲੋਕਾਂ ਦੇ ਸਾਹਮਣੇ, ਸਰਕਾਰ ਨੂੰ ਵੀ ਪਤਾ ਲੱਗ ਗਿਆ, ਪਹਿਲਾਂ ਕਿਸੇ ਨੂੰ ਨਜ਼ਰ ਨਹੀਂ ਆਇਆ ਇਹ।
ਜੀ ਮੈਂ ਮਕਬੂਲ ਜੀ ਉਹੀ ਮੈਂ ਗੱਲ ਕਰਨ ਲੱਗਾ ਤੁਹਾਡੇ ਨਾਲ ਕਿ ਪਹਿਲਾਂ ਵੀ ਆਫੀਸਰ ਤਾਂ ਲੱਗੇ ਹੀ ਆ ਇੱਥੇ ਨਾ, ਐਸਐਸਪੀ ਵੀ ਸਾਰੇ ਲੱਗੇ ਆ, ਵੀ ਪਹਿਲਾਂ ਕਿਸੇ ਨੂੰ ਨਜ਼ਰ ਨਹੀਂ ਆਇਆ, ਹੁਣ ਹੀ ਕਿਉਂ ਨਜ਼ਰ ਆਇਆ? ਮੈਂ ਤਾਂ ਜਿਹੜੇ ਇੱਥੇ ਕਪਤਾਨ ਲੱਗੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਹ ਜਿਹੇ ਗੰਦੇ ਬੰਦਿਆਂ ਨੂੰ ਜੇਲ੍ਹ 'ਚ ਜਾਣਾ ਚਾਹੀਦਾ। ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਸਹਿਯੋਗ ਹੈ, ਜੋ ਕਿੰਨੇ ਹੀ ਚਿੱਟੇ ਦੇ ਲੋਕਾਂ ਨੂੰ ਪਕੜਿਆ ਜਾ ਰਿਹਾ, ਉਹਦੇ ਵਿੱਚ ਕਈ 98% ਮੁਲਾਜ਼ਮ ਸਹੀ ਹੈ, 2% ਮੁਲਾਜ਼ਮ ਚਿੱਟੇ ਦੀ ਆੜ ਵਿੱਚ ਚਿੱਟਾ ਵੇਚਦੇ ਨੇ।
ਚੌਧਰੀ ਸਾਹਿਬ ਕਹਿੰਦੇ ਜੇ ਹੁਣ ਤਰੀਕੇ ਨਾਲ ਜਾਂਚ ਹੋ ਜੇ ਨਾ, ਜਿਵੇਂ ਰਿਮਾਂਡ ਲਿਆ ਜਾਵੇ ਇਹਦਾ, ਤਾਂ ਹੋਰ ਵੀ ਬੜੇ ਖੁਲਾਸੇ ਹੋਣਗੇ, ਬੜੇ ਬੜੇ ਅਧਿਕਾਰੀ ਅਫਸਰ ਫਸਣਗੇ ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਸਮਗਲਿੰਗ ਦਾ ਕੰਮ ਕਰਦੀ ਸੀ, ਚਿੱਟਾ ਵੇਚਦੀ ਸੀ।
ਔਰ ਹਾਂਜੀ
ਕਹਿੰਦੇ ਵੀ ਕਹਿੰਦੀ ਆ ਜੇ ਮੇਰੇ ਦੋਏ ਫੋਨ, ਜਦੋਂ ਇਹਨੂੰ ਫੜਿਆ ਗਿਆ ਨਾ, ਉਹ ਫੜਨ ਵੇਲੇ ਕਹਿੰਦੀ ਜੇ ਮੇਰਾ ਇੱਕ ਫੋਨ ਵੀ ਮੇਰੇ ਹੱਥ 'ਚ ਹੁੰਦਾ ਤਾਂ ਤੁਹਾਡੀਆਂ ਪੈਂਟਾਂ ਗਿੱਲੀਆਂ ਹੋ ਜਾਂਦੀਆਂ, ਤੁਸੀਂ ਮੈਨੂੰ ਅਰੈਸਟ ਕੀ ਕਰ ਸਕਦੇ ਸੀ, ਬਿਲਕੁਲ ਨਹੀਂ ਫੜ ਸਕਦੇ ਸੀ ਤੁਸੀਂ।
ਦੇਖੋ ਜੀ, ਹਾਂਜੀ
ਇਸ ਲੈਵਲ ਤੱਕ ਇਹਦੀ ਪਹੁੰਚ ਸੀ ਕਹਿੰਦੇ।
ਦੇਖੋ ਜੀ, ਇੱਕ ਐਸਪੀ ਰੈਂਕ ਦੀ ਮੈਂ ਗੱਲ ਸੁਣਾ ਦੇਣਾ, ਕਿਉਂਕਿ ਐਸਪੀ ਰੈਂਕ ਚਲੋ ਰਿਟਾਇਰਮੈਂਟ ਗਏ, ਮੈਂ ਨਾਂ ਨਹੀਂ ਲੈਣਾ ਜੀ, ਠੀਕ ਹੈ ਜੀ।
ਹੂੰ ਹੂੰ
ਕੋਈ ਉਹਨਾਂ ਕੋਲੇ ਮਸਲਾ ਸੀਗਾ ਤੇ ਉਸ ਮਸਲੇ ਦੇ ਸਬੰਧ ਦੇ ਵਿੱਚ ਮੈਂ ਵੀ ਸਪੋਰਟ ਕਰਨ ਗਿਆ ਸੀ ਇਹਦੇ ਖਿਲਾਫ, ਠੀਕ ਹੈ ਜੀ, ਵੀ ਇਹਨਾਂ ਨਾਲ ਧੱਕਾ ਹੋ ਰਿਹਾ ਜੀ ਇਸ ਤਰ੍ਹਾਂ ਕਰਕੇ, ਤੇ ਇਹ ਉੱਥੇ ਜਿੱਥੇ ਰਹਿ ਰਹੀ ਉੱਥੇ ਖਰਾਬ ਕਰ ਰਹੀ ਹੈ।
ਹੂੰ
ਉਹਨਾਂ ਦੀ ਪਾਰਟੀ ਦੇ ਨਾਲ ਗਿਆ ਤੇ ਮੈਂ ਗਿਆ ਤੇ ਮੈਂ ਕਮਾਲ ਮੰਨ ਗਿਆ, ਗਾਂਹ ਕੈਬਨ ਦੇ ਵਿੱਚ ਐਸਪੀ ਸਾਹਿਬ ਦੇ ਇਹ ਚਾਹ ਪੀ ਜਾਂਦੀ ਪਹਿਲਾਂ ਬੈਠੀ।
ਏਸੀ ਥੱਲੇ ਬਹਿ ਕੇ ਡਿਊਟੀ ਕਰਦੀ ਹੈ, ਥਾਰ ਗੱਡੀ ਹੈ, ਵਰਨਾ ਗੱਡੀ ਹੈ, ਬੁਲਟ ਹੈ, ਆਦਰਸ਼ ਨਗਰ ਚ 500 ਗਜ਼ ਦਾ ਮਕਾਨ ਹੈ ਇਹਦੇ ਕੋਲ, ਠੀਕ ਹੈ। ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਹੈ। ਕਿੱਥੋਂ ਆਇਆ ਪੈਸਾ? ਔਰ ਰੋਲੈਕਸ ਦੀ ਘੜੀ ਕੋਈ ਆਮ ਨਹੀਂ ਪਾ ਸਕਦਾ, ਲੱਖ ਰੁਪਏ ਦੀ ਘੜੀ ਨੇ ਗੁੱਟ ਤੇ ਬੰਨੀ ਹੁੰਦੀ ਹੈ, 15,000 ਦਾ ਸੂਟ ਇਹਨੇ ਤਨ ਤੇ ਪਾਇਆ ਹੁੰਦਾ, ਕਿੱਥੋਂ ਆ ਰਿਹਾ ਪੈਸਾ?
ਇਹ ਜਿਹੜੀ ਲੇਡੀਜ਼ ਹੈ ਨਾ ਜੀ, ਡਰਾਮੇਬਾਜ਼, ਬਲੈਕਮੇਲਿੰਗ, ਝਾਂਸੇ 'ਚ ਲਿਆਉਣ, ਅਫਸਰਾਂ ਤੇ ਦਬਾਅ ਪਾਉਣਾ ਤੇ ਅਫਸਰਾਂ ਨਾਲ ਕਿਹੜੇ ਹਿਸਾਬ ਨਾਲ ਸੈਟਿੰਗ ਕਰਨੀ ਹੈ, ਉਹ ਇਹਦੇ ਕੋਲ ਸਾਰਾ ਹੀ ਕੁਝ ਸੀਗਾ।
ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ, ਕਿਸੇ ਤੇ 376 ਦੇ ਪਰਚੇ ਪਾਉਂਦੀ ਹੈ, ਕਿਸੇ ਤੇ ਕੁਛ। ਮੈਂ ਬਹੁਤ ਮਿੰਨਤਾਂ ਕੀਤੀਆਂ ਪ੍ਰਸ਼ਾਸਨ ਨੂੰ, ਬਹੁਤ ਕੀਤੀਆਂ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ।
ਇੱਕ ਵਾਰੀ ਇਹਨੂੰ ਇੱਕ ਅਫਸਰ ਨੇ ਬੁਲਾਇਆ ਇਹਨੂੰ ਕਿਸੇ ਦੀ ਦਰਖਾਸਤ ਦੇ ਸੰਬੰਧ ਵਿੱਚ ਵੀ ਮੇਰੇ ਘਰ ਵਾਲੇ ਨੂੰ ਰੱਖੀ ਬੈਠੀ ਹੈ, ਬਲੈਕਮੇਲਿੰਗ ਹੈ, ਤੇ ਮੇਰੇ ਤੇ ਇਹਨੇ ਘਰ ਵਾਲੇ ਤੇ 376 ਦਾ ਪਰਚਾ ਦਰਜ ਕਰਾ ਕੇ ਤੇ ਉਸ ਤੋਂ ਬਾਅਦ ਇਹਨੇ ਪੈਸੇ ਵੀ ਲੈ ਗਈ ਹੈ ਤੇ ਹੁਣ ਫੇਰ ਸਾਨੂੰ ਬਲੈਕਮੇਲਿੰਗ ਕਰ ਰਹੀ ਹੈ। ਤੇ ਉੱਥੇ ਫਿਰ ਇਹਨੇ ਡਰਾਮੇਬਾਜ਼ੀ ਕੀ ਕੀਤੀ, ਉੱਥੇ ਫਰਨੈਲ ਪੀ ਗਈ ਇਹ।
ਮੈਂ ਪ੍ਰਸ਼ਾਸਨ ਨੂੰ ਬਹੁਤ ਕਿਹਾ 2022 ਦੇ ਵਿੱਚ ਵੀ ਆ ਕੇ ਮੈਂ ਧਰਨਾ ਲਾਇਆ ਸੀ ਵੀ ਇਹ ਚਿੱਟਾ ਵੇਚਦੀ ਹੈ, ਇਹ ਚਿੱਟੇ ਦੀ ਆਦੀ ਵੀ ਹੈ ਦੋਨੋਂ ਜਣੇ। ਮੇਰਾ ਘਰ ਵਾਲਾ ਐਂਬੂਲੈਂਸ ਦਾ ਕੰਮ ਕਰਦਾ ਸੀ, ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਮੈਂ ਜਦੋਂ ਬੱਚਿਆਂ ਨਾਲ ਧਰਨਾ ਲਾਇਆ, ਮਰਨ ਤੱਕ ਮਜਬੂਰ ਗਈ, ਪ੍ਰਸ਼ਾਸਨ ਨੇ ਪਰਚਾ ਕੱਟਿਆ। ਫਿਰ ਵੀ ਇਹਨੇ ਕਈ ਅਫਸਰਾਂ ਦੇ ਜਿੰਦੇ ਨਾਲ ਇਹਦੇ ਬਹੁਤ ਵਧੀਆ ਲਿੰਕ ਨੇ, ਉਹਨਾਂ ਦਾ ਸਹਾਰਾ ਲੈ ਕੇ ਆਪਦਾ ਨਾਮ ਇਹਨੇ ਬਾਹਰ ਕਢਾ ਲਿਆ।
ਤੇ ਉੱਥੋਂ ਫਿਰ ਇਹ ਡਾਕਟਰ ਨਾਲ ਮਿਸਬਿਹੇਵ ਕੀਤਾ ਇਹਨੇ, ਡਾਕਟਰ ਤੇ ਧੱਕਾ ਮਾਰਿਆ, ਉੱਥੇ ਨਰਸਾਂ ਨੂੰ ਧੱਕੇ ਧੁੱਕੇ ਮਾਰ ਕੇ ਤੇ ਉੱਥੋਂ ਉਹ ਭੱਜੀ। ਤੇ ਉੱਥੇ ਫਿਰ ਉੱਥੇ ਮੈਂ ਕਿਹਾ ਵੀ ਜੁੰਡੋ ਜੁੰਡੀ ਵੀ ਹੋਈਆਂ ਜਨਾਨੀਆਂ ਉੱਥੇ, ਮੇਰੇ ਕੋਲ ਇੰਨਾ ਜਲੂਸ ਨਿਕਲਿਆ ਨਹੀਂ ਜੀ ਦਾ, ਪਰ ਇਹਦਾ ਕੋਈ ਇੱਜ਼ਤ ਹੈ ਨਹੀਂ ਸੀ। ਠੀਕ ਹੈ ਜੀ, ਬਸ ਆਹੀ ਜ਼ਰੂਰ ਸੀ ਵੀ ਐਨਕਾਂ ਲਾ ਕੇ ਵੀਡੀਓ ਪਾਤੀ ਤੇ ਵੈਸੇ ਆਹੀ ਚੀਜ਼ਾਂ ਸੀਗੀਆਂ ਇਹਦੇ ਕੋਲੇ।
ਇੰਨੀਆਂ ਕਾਂਸਟੇਬਲਾਂ ਦੇਖਦੀ ਹਾਂ ਮੈਂ, ਧੁੱਪ 'ਚ ਡਿਊਟੀ ਕਰਦੀਆਂ ਨੇ, ਮੁਲਾਜ਼ਮ ਡਿਊਟੀ ਕਰਦੇ ਨੇ, ਉਹਨਾਂ ਕੋਲ ਸਕੂਟਰੀ ਤੱਕ ਨਹੀਂ ਜੁੜਦੀ। ਇਹ ਇੱਕ ਮੁਲਾਜ਼ਮ ਜੋ ਜਦੋਂ ਵੇਖੋ ਮੈਡੀਕਲ ਰੈਸਟ, ਮੈਡੀਕਲ ਰੈਸਟ। ਇਹ ਜੇ ਏਡੀ ਬਿਮਾਰ ਹੈ, ਘਰੇ ਕਿਉਂ ਨਹੀਂ ਬਹਿੰਦੀ? ਕਿਉਂ ਸਰਕਾਰ ਕੋਲ ਪੈਸਾ ਖਾ ਰਹੀ ਹੈ?
ਵੈਸੇ ਤਾਂ ਖੁਲਾਸੇ ਹੋ ਰਹੇ ਆ, ਇਹਦੇ ਵਿੱਚ ਅਫਸਰ ਆਉਣਗੇ ਹੁਣ। ਤੇ ਮੈਂ ਐਸਐਸਪੀ ਬਠਿੰਡੇ ਨੂੰ ਬੇਨਤੀ ਕਰਦਾ, ਜੇ ਤਾਂ ਏਡਾ ਤੁਸੀਂ ਕੰਮ ਕਰ ਸਕਦੇ ਆ ਨਾ, ਆ ਸ਼ਲਾਘਾਯੋਗ ਕੰਮ ਆ ਤੁਹਾਡਾ, ਲੋਕ ਸਲਾਹ ਰਹੇ ਆ ਤੁਹਾਨੂੰ। ਜੇ ਤੁਸੀਂ ਏਡਾ ਕੰਮ ਕਰਤਾ ਹੁਣ ਕੋਈ ਨਹੀਂ, ਅਫਸਰ ਵੀ ਨੰਗੇ ਕਰ ਦਿਓ, ਕੋਈ ਗੱਲ ਨਹੀਂ, ਅਫਸਰ ਦਾ ਪਤਾ ਤਾਂ ਲੱਗੇ ਕਿਹੜੇ ਕਿਹੜੇ ਸੀ।
ਇਹ ਵੱਡੇ ਅਫਸਰਾਂ ਦੀ ਮਿਲੀ ਭਗਤ ਹੈ ਜੋ ਪ੍ਰਸ਼ਾਸਨ, ਮੈਂ ਤੁਹਾਨੂੰ ਦੱਸ ਰਹੀ ਹਾਂ, ਮੈਂ ਸਪੋਰਟ ਲੱਗਦੀ ਤਿੰਨ ਚਾਰ ਮੁਲਾਜ਼ਮ ਨੇ, ਵੱਡੇ ਅਧਿਕਾਰੀ ਨੇ, ਜਿਨ੍ਹਾਂ ਕੋਲ ਮੈਨੂੰ ਕੋਈ ਡਰ ਨਹੀਂ ਕਿਸੇ ਦਾ, ਜਿਨ੍ਹਾਂ ਨਾਲ ਇਹ ਰਾਤਾਂ ਕੱਟ ਕੇ ਆਈ ਹੈ।
ਕਿਹਦੀ ਸਪੋਰਟ ਲੱਗਦੀ ਹੈ ਤੁਹਾਨੂੰ?
ਮੇਰੇ ਕੋਲ ਪ੍ਰੂਫ ਨੇ, ਵਿਦ ਪ੍ਰੂਫ। ਜਦੋਂ ਟਾਈਮ ਆਊਗਾ ਮੈਂ ਉਸ ਵੱਡੇ ਐਸਐਸਪੀ ਦੇ ਰੈਂਕ ਦੇ ਬੰਦੇ ਨੇ, ਠੀਕ ਹੈ ਨਾ, ਐਸਐਸਪੀ ਦੇ ਰੈਂਕ।
ਲੇਡੀਜ਼ ਹੋਰ ਸਾਹਮਣੇ ਆਈ ਹੈ ਜਿਹੜੀ ਮੀਡੀਆ ਦੇ ਵਿੱਚ ਬੋਲ ਰਹੀ ਹੈ ਵੀ ਮੇਰੇ ਘਰ ਵਾਲੇ ਨਾਲ ਰਲ ਕੇ ਇਹ ਹੈਲਥ ਵਿਭਾਗ ਦੀ ਇੱਕ ਗੱਡੀ ਹੈ ਜਿਹੜੀ ਐਂਬੂਲੈਂਸ ਦੇ ਵਿੱਚ ਚਿੱਟਾ ਵੇਚਦੇ ਰਹੇ ਨੇ। ਉਹ ਔਰਤ ਨੇ ਬਹੁਤ ਖੁਲਾਸੇ ਕੀਤੇ ਨੇ ਵੀ ਮੈਂ ਤਾਂ 2022 ਤੋਂ ਲੈ ਕੇ ਇਹਦੇ ਖਿਲਾਫ ਐਪਲੀਕੇਸ਼ਨਾਂ ਲਿਖ ਰਹੀ ਹਾਂ, ਸੀਐਮ ਮਾਨ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਵੱਡੇ ਅਧਿਕਾਰੀਆਂ ਨੂੰ ਮਿਲੀ, ਪਰ ਉਹ ਜਦੋਂ ਇਹਦੇ ਖਿਲਾਫ ਐਪਲੀਕੇਸ਼ਨਾਂ ਨੇ ਜਿਹੜੀਆਂ ਦਰਖਾਸਤਾਂ ਨੇ ਉਹ ਥੱਲੇ ਆ ਕੇ ਭਾਈ ਫਿਰ ਮਿੱਟੀ 'ਚ ਰੁਲ ਜਾਂਦੀਆਂ ਨੇ। ਉਹ ਔਰਤ ਨੇ ਬਹੁਤ ਖੁਲਾਸੇ ਕੀਤੇ ਨੇ ਵੀ ਸਾਰਾ ਕੁਝ ਸਾਹਮਣੇ ਆ ਜਾਊਗਾ, ਥੋੜੀ ਸਖਤਾਈ ਕਰਨ ਦੀ ਜ਼ਰੂਰਤ ਹੈ।
ਸਾਡੇ ਨਾਲ ਤਾਂ ਅਫਸਰਾਂ ਨੇ ਤੇ ਲੀਡਰਾਂ ਨੇ, ਸਰਕਾਰਾਂ ਨੇ ਸਾਡੇ ਨਾਲ ਤਾਂ ਚਲੋ ਜੋ ਇਨਸਾਫ ਨਹੀਂ ਕੀਤਾ ਨਹੀਂ ਕੀਤਾ, ਚਲੋ ਸਾਡੇ ਨਾਲ ਧੱਕਾ ਕਰ ਗਏ, ਪਰ ਜਿੱਥੇ ਕੋਈ ਮੁਲਾਜ਼ਮ ਗਲਤ ਹੈ ਉਹਦੀ ਮੈਂ ਗਲਤ ਕਹਿ ਦਿੰਦਾ, ਐਸਐਸਪੀ ਸਾਹਿਬ ਨੂੰ ਵੀ ਰਗੜ ਦਿਓ, ਗਲਤ ਹੈ ਇਹ।
ਦੀ ਮੈਂ ਆਪਦੇ ਘਰੇ ਰੰਗੀ ਹੱਥੀਂ ਮੇਰੇ ਹਸਬੈਂਡ ਨੂੰ ਤੈਨੂੰ ਫੜਿਆ ਸੀ। ਮੇਰਾ ਹਸਬੈਂਡ ਐਂਬੂਲੈਂਸ ਦਾ ਕੰਮ ਕਰਦਾ ਸੀਗਾ, ਐਂਬੂਲੈਂਸ ਦੀ ਆੜ ਵਿੱਚ ਚਿੱਟਾ ਵੇਚਦੇ ਸੀ। ਮੈਂ ਬਹੁਤ ਕੁਰਲਾਈ ਵੀ ਤੂੰ ਇਹ ਕੰਮ ਛੱਡ ਦੇ, ਉਹਦੇ ਤੇ ਪਹਿਲਾਂ ਵੀ ਮੁਕੱਦਮੇ ਨੇ।
ਪਰ ਇੱਕ ਤੁਹਾਡੇ ਹੋਰ ਮੈਂ ਧਿਆਨ ਚ ਲਿਆਉਣਾ, ਤੁਸੀਂ ਪੁਲਿਸ ਪੀੜਤ ਪਰਿਵਾਰ ਜਿਹੜੀ ਐਸੋਸੀਏਸ਼ਨ ਹੈ ਪੰਜਾਬ ਦੇ ਪ੍ਰਧਾਨ ਹੋ, ਜਦੋਂ ਵੀ ਕੋਈ ਮੀਡੀਆ ਜਾਂ ਕੋਈ ਚੰਗੇ ਕੰਮ ਕਰਨ ਵਾਲੇ ਹੋਰ ਸਮਾਜ ਸੇਵੀ ਲੋਕ ਨੇ police ਨੂੰ ਦੱਸਦੇ ਨੇ ਵੀ ਭਾਈ ਪੰਜਾਬ 'ਚ ਆਹ ਕੁਛ ਹੋ ਰਿਹਾ, ਇੱਥੇ ਨਜਾਇਜ਼ ਧੰਦੇ ਹੋ ਰਹੇ ਨੇ, ਤਾਂ ਉਹਨਾਂ ਦੀ ਸੁਣਵਾਈ ਹੈ ਨਹੀਂ ਇਸ ਟਾਈਮ, ਕਿਉਂਕਿ ਉਹੀ ਗੱਲ ਹੈ ਵੀ ਕੁਝ ਜਿਹੜੇ ਅਫਸਰ ਨੇ ਬਲੈਕ ਸੀਪਸ ਕਾਲੀਆਂ ਭੇਡਾਂ ਨੂੰ ਅੱਗੇ ਲਾ ਰੱਖਿਆ, ਚੰਗੇ ਅਧਿਕਾਰੀ ਖਲ ਖੂੰਜੇ ਲਾ ਰੱਖੇ ਨੇ। ਭਾਈ ਫਿਰ ਕੌਣ ਦੱਸੂਗਾ? ਫਿਰ ਤਾਂ ਕਾਲਾ ਬਾਜ਼ਾਰੀ ਪੰਜਾਬ 'ਚ ਇਸੇ ਤਰ੍ਹਾਂ ਚੱਲੂਗੀ, ਨਸ਼ਾ ਇਦਾਂ ਹੀ ਵਿਕੂਗਾ, ਜਦੋਂ ਨਾ ਮੀਡੀਆ ਦੀ ਸੁਣਨੀ ਹੈ ਨਾ ਚੰਗੇ ਸਮਾਜ ਸੇਵੀਆਂ ਦੀ ਸੁਣਨੀ ਹੈ। ਇਸ ਕਰਕੇ ਲੋਕ ਕਹਿੰਦੇ ਪੰਜਾਬ 'ਚ police ਰਾਜ ਹੈ।
ਤੁਸੀਂ ਵੇਖਿਆ ਸੀ ਇੱਕ ਬਠਿੰਡੇ ਇੱਕ ਵੀਡੀਓ ਵਾਇਰਲ ਹੋਈ ਸੀ ਥਾਣੇਦਾਰ ਸਾਹਿਬ ਦੀ, ਤੇ ਉਹ ਮੁਲਜ਼ਮ ਉਹਨਾਂ ਨੇ ਮੌਕੇ ਤੇ ਫੜ ਲਿਆ। ਥਾਣੇਦਾਰ ਸਾਹਿਬ ਨੂੰ ਕਹੀ ਜਾਂਦਾ ਵੀ ਤੁਹਾਨੂੰ ਵੀ ਪਤਾ ਹੀ ਹੈ ਜੀ ਜਿੱਥੋਂ ਲੈ ਕੇ ਆਏ। ਇਹੋ ਜਿਹੀਆਂ ਚੀਜ਼ਾਂ ਨਾ ਜਿਹੜੀਆਂ police ਦੀ ਵੀ ਮਿਲੀ ਭੁਗਤ ਸੀਗੀ ਤਾਂ ਹੀ ਸੀ। ਆਹ ਹੁਣ ਭਗਵੰਤ ਮਾਨ ਸਾਹਿਬ ਨੇ ਥੋੜੀ ਜਿਹੀ ਸਖਤੀ ਕੀਤੀ ਹੈ, ਇਹਨਾਂ ਦੇ ਜਿੰਨੇ ਵੀ ਫੋਨ ਹੈ, ਇੱਕ ਡੀਜੀਪੀ ਸਾਹਿਬ ਨੇ ਕਹਿਤਾ ਵੀ ਜਿਹੜਾ ਜਿਹੜਾ ਤੁਹਾਡੇ ਕੋਲੇ ਨੰਬਰ ਹੈ, ਜੇ ਕੋਈ ਹੋਰ ਨੰਬਰ ਮੈਂ ਦੇਖ ਲਿਆ ਤੇ ਫਿਰ ਐਕਸ਼ਨ ਕਰੂੰਗਾ। ਜਿਹੜਾ ਜਿਹੜਾ ਨੰਬਰ ਹੈ ਸਰਕਾਰੀ ਨੰਬਰ ਜਿਹੜਾ ਤੁਹਾਡਾ ਉਹੀ ਵਰਤੋ, ਤੇ ਜਿਹੜਾ ਪ੍ਰਾਈਵੇਟ ਨੰਬਰ ਉਹ ਵੀ ਲਿਖਾਓ। ਹੁਣ ਇਹਨਾਂ ਦੀ ਟੈਪਿੰਗ ਚੱਲਦੀ ਹੈ ਮੁਲਾਜ਼ਮਾਂ ਦੀ
ਜੀ,
ਇਹ ਤਾਂ ਥੋੜਾ ਜਿਹਾ ਕੰਟਰੋਲ ਹੋਇਆ, ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਪੰਜਾਬ ਦੇ ਵਿੱਚ ਨਾ ਇਹ ਕੁੱਤੀ ਚੋਰਾਂ ਨਾਲ ਰਲੀ ਫਿਰਦੀ।
ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਨੀ ਆ, ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਟੀਆਂ ਹੋਈਆਂ ਨੇ, ਠੀਕ ਹੈ, ਤੁਹਾਡੀਆਂ ਚੈਟਾਂ, ਤੁਹਾਡੇ ਫੋਟੋਆਂ, ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ। ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ, ਮੇਰੇ ਦੋਵਾਂ ਧੀਆਂ ਨੂੰ ਜ਼ਿੰਮੇਵਾਰ ਤੁਸੀਂ ਹੋਗੇ। ਅੱਜ ਅਸੀਂ ਸੜਕਾਂ ਤੇ ਰਹਿ ਰਹੇ ਹਾਂ। 2022 ਦੇ ਮੈਨੂੰ ਘਰੋਂ ਕੱਢਿਆ, ਮੇਰੇ ਕੋਲ ਥਾਂ ਨਹੀਂ ਗਾ ਰਹਿਣ ਨੂੰ।
ਜਿਹੜੀ ਆਪੋਜੀਸ਼ਨ ਪਾਰਟੀਆਂ ਨੇ ਉਹ ਮੁੱਦਾ ਵੀ ਚੱਕ ਰਹੀਆਂ ਨੇ ਵੀ ਇਹਨਾਂ ਦੇ ਐਮਐਲਏ, ਇਹਨਾਂ ਦੇ police ਅਧਿਕਾਰੀ ਕਈ ਪਰਸੈਂਟ ਜੇ ਆਪਾਂ ਦੇਖੀਏ ਤਾਂ ਨਸ਼ਾ ਕਰਦੇ ਨੇ।
ਇਸ ਮਸਲੇ ਤੇ।
ਜੇ ਉਹ ਖੁਦ ਨਸ਼ਾ ਕਰਦੇ ਨੇ, ਨਸ਼ਾ ਕਰਨ ਵਾਲਿਆਂ ਦਾ ਸਹਿਯੋਗ ਦਿੰਦੇ ਨੇ, ਤਾਂ ਆਪਾਂ ਫਿਰ ਕਿਵੇਂ ਆਪਣੇ ਬੱਚਿਆਂ ਨੂੰ ਬਚਾਵਾਂਗੇ? ਕਿਉਂ ਨਹੀਂ ਬੱਚੇ ਸਾਡੇ ਬਾਹਰ ਭੱਜਣਗੇ? ਕਿਉਂ ਨਹੀਂ ਲੋਕਾਂ ਦਾ ਧੱਕਾ ਹੋਊਗਾ?
ਦੇਖੋ ਜੀ, ਮੈਂ ਤਾਂ ਇੱਕੋ ਹੀ ਗੱਲ ਕਹਿੰਦਾ ਵੀ ਮੈਂ ਤਾਂ ਹੁਣ ਹਰੇਕ ਜ਼ਿਲ੍ਹੇ ਦੇ ਵਿੱਚ ਦਫ਼ਤਰਾਂ 'ਚ ਜਾਣਾ ਪੈਂਦਾ ਮੈਨੂੰ, ਐਸਐਸਪੀ ਨੂੰ ਮਿਲਣ ਦੇ, ਐਸਪੀ ਨੂੰ, ਪਰ ਮੈਂ ਬਠਿੰਡਾ ਜ਼ਿਲ੍ਹਾ ਵੇਖਿਆ ਸੀ ਵੀ ਇਹ ਬਠਿੰਡਾ ਜ਼ਿਲ੍ਹੇ ਦੀ police ਪਤਾ ਨਹੀਂ ਕਿਉਂ ਡਰਦੀ ਸੀ।
ਪਤਾ ਨਹੀਂ ਕਿਉਂ ਡਰਦੀ ਸੀ ਪੁਲਿਸ ਸਾਰੀ, ਜਿਹੜੇ ਕੋਈ ਕਾਂਸਟੇਬਲ, ਲੇਡੀ ਕਾਂਸਟੇਬਲ, ਉਹ ਵੀ ਡਰਦੀਆਂ ਸੀ ਤੇ ਜਿਹੜੀ ਸਾਡੇ ਅਫਸਰ ਉਹ ਵੀ ਡਰਦੇ ਸੀ, ਐਸਪੀ ਡੀਐਸਪੀ ਰੈਂਕ ਤੱਕ। ਐਸਪੀ ਡੀਐਸਪੀ ਰੈਂਕ ਤੱਕ ਇਹ ਤੋਂ ਨਾ ਬਹੁਤ ਡਰਦੇ ਸੀ। ਮੈਂ ਤਾਂ ਪਤਾ ਸੀ ਨਾ ਮੈਨੂੰ, ਕਿਉਂਕਿ ਮੈਂ ਜਾਂਦਾ ਰਹਿੰਦਾ ਜੀ ਅਫਸਰਾਂ ਦੇ ਕੋਲੇ, ਕੋਈ ਕੰਮ ਹੁੰਦਾ ਕੋਈ ਜਾਂਦਾ ਰਹਿੰਦਾ।
ਨਹੀਂ ਕੀ ਚੌਧਰੀ ਸਾਹਿਬ ਕੀ ਤੋਂ ਡਰਦੇ ਸੀ?
ਇਸੇ ਤੋਂ ਹੀ, ਥਾਰ ਵਾਲੀ ਤੋਂ।
ਅਮਨਦੀਪ ਕੌਰ ਲੇਡੀ ਕਾਂਸਟੇਬਲ ਤੋਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਤਾਂ ਖੁਲਾਸੇ ਬਹੁਤ ਵੱਡੇ ਹੋ ਸਕਦੇ ਆ, ਖੁਲਾਸੇ ਬਹੁਤ, ਕਿਉਂਕਿ ਕਾਣੇ ਸੀਗੇ, ਡਰਨਗੇ ਅਫਸਰ।
ਕਮਾਲ ਦੀ ਗੱਲ ਹੈ। ਜੀ।
ਐਸਐਚਓ ਡਿਪਟੀ ਤੱਕ ਤਾਂ ਪਰਵਾਹ ਹੀ ਨਹੀਂ ਕਰਦੀ ਸੀ ਇਹ। ਪੱਲੇ ਤੇ ਕੋਈ ਪੈਸਾ ਨਹੀਂ ਚੱਲਣਾ, ਥੱਲੇ ਚੱਲਣਾ।
ਫਿਰ ਗਲਤ ਹੈ ਜੀ। ਇੱਕ ਵੱਡਾ ਡੀਐਸਪੀ ਰੈਂਕ ਦਾ ਜਿਹੜਾ ਅੰਦਰ ਫਸਿਆ ਹੋਇਆ ਵੱਡਾ ਸਮਗਲਰ ਹੈ ਭੋਲਾ, ਉਹਨੇ ਮਜੀਠੀਆ ਦਾ ਨਾਂ ਸ਼ਰੇਆਮ ਲਿਆ ਵੀ ਮਜੀਠੀਆ ਸਾਤੋਂ ਬਕਾਉਂਦਾ ਸੀ, ਸਾਡੇ ਨਾਲ ਰਲਿਆ ਹੋਇਆ, ਉੱਤੇ ਤੱਕ ਕੇਸ ਚੱਲੇ।
ਹਾਂਜੀ
ਦੂਜਾ ਇੱਕ ਸਰਪੰਚ ਖੰਨੇ ਦਾ ਰਾਣੋ, ਉਹ ਬੰਦੇ ਦੀਆਂ ਕੋਠੀਆਂ ਵੀ ਨੇ, ਕਿੰਨਾ ਚਿੱਟਾ ਉਹਦੇ ਕੋਲੋਂ ਫੜਿਆ ਗਿਆ, ਉਹ ਜੇਲ੍ਹ ਦੇ ਅੰਦਰ ਹੈ।
ਹਾਂਜੀ,
ਹੋਰ ਵੀ ਕਈ ਅਧਿਕਾਰੀ ਨੇ, ਕਈ ਭਾਈ ਲੀਡਰ ਨੇ ਜਿਨ੍ਹਾਂ ਦੇ ਨਾਮ ਨਸ਼ਰ ਹੋਏ ਹੋਏ ਨੇ, ਕੀ ਉਹਨਾਂ ਦੀਆਂ ਕੋਠੀਆਂ ਵੀ ਢਾਉਣੀਆਂ ਬਣਦੀਆਂ ਨੇ ਕਿ ਨਹੀਂ?
ਬਣਦੀਆਂ, ਬਿਲਕੁਲ ਬਣਦੀਆਂ ਜੀ। ਜੇ ਨਹੀਂ ਢਾਉਂਦੇ ਤਾਂ ਫਿਰ ਤੁਸੀਂ ਇਹ ਤਾਂ ਮੈਂ ਤਾਂ ਸਾਡੇ ਸਰਦਾਰ ਸਤਿਕਾਰਯੋਗ ਜਿਹੜੇ ਲੋਕ ਆ ਉਹਨਾਂ ਨੂੰ ਕਹਿੰਦਾ ਪਟੀਸ਼ਨ ਪਾਓ ਇਹਨਾਂ ਦੇ ਖਿਲਾਫ ਵੀ ਤੁਸੀਂ ਇਹਨਾਂ ਦੇ ਢਾਈ ਜਾਂਦੇ ਆ, ਤੇ ਇਹਨਾਂ ਦੇ ਜਿਹਨਾਂ ਦਾ ਹੱਥ ਸੀ ਇਹਨਾਂ ਦਾ ਕਿਉਂ ਢਾਉਂਦੇ?
ਜੀ।
ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਏਡੇ ਏਡੇ ਵੱਡੇ ਸਮਗਲਰ, ਉਹ ਕੌਣ ਵਿਕਾ ਰਿਹਾ ਸੀ? ਪਿਛਲੀ ਅਕਾਲੀ ਦਲ ਦੀ ਕਾਂਗਰਸ ਸਰਕਾਰ ਦੇ ਵਿੱਚ ਕੌਣ ਵਿਕਾਉਂਦਾ ਸੀ ਨਸ਼ਾ?
ਜਿਹੜੀ ਇਹਨੇ ਪ੍ਰਾਪਰਟੀ ਬਣਾਈ ਹੈ, ਉਸ ਪ੍ਰਾਪਰਟੀ ਤੇ ਜਾ ਕੇ ਬੁਲਡੋਜ਼ਰ, ਗਰੀਬਾਂ ਦੇ ਘਰ ਢਾਂਦੇ ਹੋ, ਗਰੀਬਾਂ ਦੇ ਘਰ ਢਾਏ ਨਾ ਵੀ ਚਿੱਟਾ ਵੇਚਦੇ ਆ, ਫਿਰ ਇਹ ਮੁਲਾਜ਼ਮ ਇਹਨਾਂ ਮਤਲਬ ਇਹ ਨਹੀਂਗਾ ਵੀ ਇਹ ਬਾਜੂਗੀ। ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ। ਮੇਰਾ ਘਰ ਨਹੀਂ ਹੈ, ਮੇਰਾ ਘਰ ਪੱਟ ਕੇ ਇਹਨੇ ਘਰ ਬਣਾਇਆ। ਮੈਂ ਮੰਗ ਕਰਦੀ ਆ cm bhagwant mann ਜੀ, ਆ ਦੋ ਬੱਚਿਆਂ ਤੇ ਤਰਸ ਖਾਓ, ਇੰਨੇ ਨਸ਼ਾ ਵੇਚ ਕੇ ਘਰ ਬਣਾਇਆ ਹੈ, ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ।
ਨਹੀਂ, ਕਾਲੀ ਕਮਾਈ ਸਿਰਫ ਨਸ਼ੇ ਵੇਚ ਕੇ ਨਹੀਂ ਹੁੰਦੀ। ਕਾਲੀ ਕਮਾਈ ਜਿਹੜੇ ਅਧਿਕਾਰੀ ਨੇ, ਜਿਹੜੇ ਪੈਸੇ ਖਾਂਦੇ ਆ, ਰਿਸ਼ਵਤਾਂ ਖਾਂਦੇ ਆ, ਭਾਵੇਂ ਪੂਡਾ ਚ ਹੋਣ, ਕਾਰਪੋਰੇਸ਼ਨ ਚ ਹੋਣ, ਡੀਸੀ ਆਫਿਸ ਚ ਹੋਣ, ਤਹਿਸੀਲਦਾਰ ਹੋਣ, ਤਹਿਸੀਲਦਾਰਾਂ ਦੇ ਅੰਡਰ ਹੋਣ, ਜਿਨ੍ਹਾਂ ਨੇ ਕਾਲੀ ਕਮਾਈ ਨਾਲ ਕੋਠੀਆਂ ਪਾਈਆਂ, ਭਾਈ ਘਰ ਤਾਂ ਉਹਨਾਂ ਦੇ ਵੀ ਢਾਉਣੇ ਬਣਦੇ ਨੇ।
ਬਿਲਕੁਲ ਜੀ, ਬਿਲਕੁਲ ਢਾਣ ਬਣਦੇ ਆ ਜੀ। ਇਹ ਤਾਂ ਸਰਕਾਰ ਨੂੰ ਚਾਹੀਦਾ ਨਾ ਵੀ ਉਹ ਇੱਕ ਤਰਫਾ ਨਾ ਨਾ ਕਰਨ, ਦੂਸਰੇ ਪਾਸੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਇੱਕ ਨਾ ਮਕਬੂਲ ਜੀ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਇੱਕ ਬਾਬਾ ਹੈ ਮੁਕਤਸਰ ਦਾ,
ਜੀ।
ਬਹੁਤ ਮਸ਼ਹੂਰ ਬਾਬਾ, ਪੁੱਛਾਂ ਪਾਛਾਂ ਬਹੁਤ ਕਰਦਾ, ਤੇ ਮੇਰਾ ਖਿਆਲ ਹੈ ਵੀ ਉਸ ਬਾਬੇ ਨੂੰ ਵੀ ਇਸ ਦੇ ਘੇਰੇ 'ਚ ਲਿਆਉਣਾ ਚਾਹੀਦਾ, ਕਿਉਂਕਿ ਉਹ ਵੀ ਬਲੈਕਮੇਲ ਹੋਇਆ।
ਤੁਹਾਨੂੰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ, ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਹੀ ਜਾਵੇ। ਇਹਦਾ ਘਰ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ, ਡਿਊਟੀ ਕਰਕੇ ਨਹੀਂ ਬਣਾਇਆ। ਇਹ ਹਸਪੀਟਲ ਦੇ ਵਿੱਚ ਡਿਊਟੀ ਕਰਦੀ ਹੈ ਪੁਲਿਸ ਲਾਈਨ 'ਚ, ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਮਾਨਸਾ ਹੈ, ਪਰ ਕਰਦੀ ਪੁਲਿਸ ਲਾਈਨ ਦੇ ਵਿੱਚ ਹੈ। ਇਹ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ, ਡਿਊਟੀ ਮਾਨਸਾ ਕਰ ਪੁਲਿਸ ਲਾਈਨ 'ਚ ਰਹੀ ਹੈ, ਏਸੀ ਥੱਲੇ ਟੀਕੇ ਲਾ ਰਹੀ ਹੈ। ਇਹਨੇ ਨਰਸ ਦਾ ਕੋਰਸ ਕੀਤਾ, ਪ੍ਰੂਫ ਕੀਤਾ ਜਾਵੇ ਵੀ ਇਹਨੇ ਨਰਸ ਦਾ ਕੋਰਸ ਕੀਤਾ ਹੈ।
ਪਤਾ ਮੈਨੂੰ।
ਫਿਰ ਪਤਾ ਨਹੀਂ ਕਿੰਨੇ ਕੁ ਖੁਲਾਸੇ ਹੋਣਗੇ, ਕਿੰਨੇ ਕੁ ਲੋਕਾਂ ਨਾਲ ਸੰਬੰਧ ਬਣਾ ਕੇ ਉਹਨਾਂ ਨੂੰ ਬਲੈਕਮੇਲ ਕੀਤਾ, ਤਾਂ ਬਹੁਤ ਕੁਝ ਹੋਣਾ, ਪਰ ਜੇ ਨਿਰਪੱਖ ਜਾਂਚ ਹੋਊਗੀ ਤਾਂ ਸਾਰਾ ਕੁਝ ਹੋਊਗਾ।
ਬਿਲਕੁਲ ਜੀ ਬਿਲਕੁਲ। ਮੈਨੂੰ ਲੱਗਦਾ ਵੀ ਮੈਨੂੰ ਥੋੜੀ ਜਿਹੀ ਪਤਾ ਲੱਗਾ ਵੀ ਜਿਹੜੇ ਕੋਈ ਆਈਪੀਐਸ ਆਏ ਆ ਇੱਥੇ ਅੰਡਰ ਟ੍ਰੇਨਿੰਗ ਹੈ, ਉਹਨਾਂ ਨੇ ਇਹ ਟਰੈਪ ਕੀਤਾ। ਇਹਨਾਂ ਨੇ ਕੀ ਕਰਨਾ ਸੀ, ਉਹਨਾਂ ਨੇ ਟਰੈਪ ਕੀਤਾ। ਦੱਸਦੇ ਮੈਨੂੰ ਤਾਂ ਇਹ ਪਤਾ ਬਈ ਸੱਚ ਹੈ ਕਿ ਝੂਠ ਹੈ। ਇੱਥੇ ਕੋਈ ਆਈਪੀਐਸ ਅਫਸਰ ਬਠਿੰਡੇ ਦੇ ਵਿੱਚ ਆਇਆ, ਕੋਈ ਕੰਮ ਸਿੱਖਦਾ, ਉਹਨੇ ਕੀਤਾ ਕੰਮ ਇਹ।
ਜੀ ਕਹਿੰਦੇ ਜੇ ਮੁਲਾਜ਼ਮ ਸੁਧਰ ਜਾਣ ਨਾ ਤਾਂ ਮੁਲਜ਼ਮ ਆਪਣੇ ਆਪ ਸੁਧਰ ਜਾਣਗੇ, ਪਰ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਜੇ ਤਾਂ ਫਿਰ ਰੱਬ ਹੀ ਰਾਖਾ ਹੈ। ਕਹਿੰਦੇ ਵੀ ਹਰ ਮਹਿਕਮੇ ਦੇ ਵਿੱਚ ਬਲੈਕ ਸ਼ੀਪਸ ਹੁੰਦੀਆਂ ਨੇ, ਕਾਲੀਆਂ ਭੇਡਾਂ ਹੁੰਦੀਆਂ ਨੇ, ਪਰ ਜਿਹੜੇ ਮਹਿਕਮੇ ਤੋਂ ਸਾਨੂੰ ਉਮੀਦ ਹੁੰਦੀ ਆ ਵੀ ਪੰਜਾਬ ਪੁਲਿਸ ਦਾ ਮਹਿਕਮਾ ਜੇ ਕਿਸੇ ਨਾਲ ਕੋਈ ਗਲਤ ਕਰਦਾ ਤਾਂ ਆਪਾਂ ਨੂੰ ਇਨਸਾਫ ਇੱਥੇ ਮਿਲੂਗਾ। ਜੇ ਕੋਈ ਨਸ਼ੇ ਦਾ ਕਾਰੋਬਾਰੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਪੰਜਾਬ ਦੇ ਵਿੱਚ ਕੋਈ crime ਹੁੰਦਾ ਤਾਂ ਸਭ ਤੋਂ ਪਹਿਲਾਂ ਅਸੀਂ ਥਾਣੇ ਜਾਵਾਂਗੇ, ਪੁਲਿਸ ਅਧਿਕਾਰੀਆਂ ਕੋਲ ਜਾਵਾਂਗੇ, ਪਰ ਉੱਥੇ ਵੀ ਜੇ ਇਹੋ ਜਿਹੇ ਲੋਕ ਸਾਹਮਣੇ ਆਉਣ ਲੱਗੇ ਤਾਂ ਫਿਰ ਵਿਸ਼ਵਾਸ ਕਿੱਥੇ ਜਾਊਗਾ? ਪੰਜਾਬ ਦੇ ਵਿੱਚ ਸਰਕਾਰ ਨੇ ਇੱਕ ਯੁੱਧ ਚਲਾਇਆ, ਕਹਿੰਦੇ ਵੀ ਯੁੱਧ ਨਸ਼ੇ ਦੇ ਵਿਰੁੱਧ। ਭਾਈ ਨਸ਼ਾ ਕਿਵੇਂ ਖਤਮ ਹੋਊਗਾ ਜੇ ਪੰਜਾਬ ਪੁਲਿਸ ਦੇ ਕੁਝ ਐਸੇ ਲੋਕ ਨੇ ਜਿਹੜੇ, ਜਿਹਦੀ ਮੈਂ ਗੱਲ ਕਰ ਰਿਹਾ ਤੁਸੀਂ ਸਾਰੇ ਸਮਝ ਗਏ ਹੋ। ਪਿਛਲੇ ਦਿਨ ਇੱਕ ਲੇਡੀ ਸੀਨੀਅਰ ਕਾਂਸਟੇਬਲ ਹੈ ਜਿਹੜੀ ਥਾਰ ਚਲਾਉਂਦੀ ਸੀ, ਜਿਹੜੀ ਮਹਿੰਗੇ ਮਹਿੰਗੇ ਕੱਪੜੇ ਪਾਉਂਦੀ ਸੀ, ਐਨਕਾਂ ਗੁੱਚੀ ਦੀਆਂ ਲਾਉਂਦੀ ਸੀ, ਬੜੇ ਉਹਦੇ ਸੋਸ਼ਲ ਮੀਡੀਆ ਤੇ ਰੀਲਜ਼ ਵੀ ਤੁਸੀਂ ਦੇਖੇ ਨੇ, ਉਹ ਫੜੀ ਗਈ ਭਾਈ ਚਿੱਟੇ ਦੇ ਨਾਲ। ਕੀ ਗੱਲ ਅੱਜ ਤੱਕ ਮਹਿਕਮੇ ਨੂੰ ਨਜ਼ਰ ਨਹੀਂ ਆਈ? ਜਾਂ ਇਦਾਂ ਦੀ ਕਈ ਵਾਰੀ ਚਾਂਸ ਹੁੰਦਾ ਵੀ ਬੜੇ ਬੜੇ ਅਧਿਕਾਰੀ ਇਹਨਾਂ ਦੇ ਝਾਂਸਿਆਂ 'ਚ ਫਸ ਜਾਂਦੇ ਨੇ, ਬੜੇ ਪੁਲਿਸ ਅਧਿਕਾਰੀਆਂ ਨੂੰ ਬਲੈਕਮੇਲ ਵੀ ਕਰਦੀਆਂ ਨੇ ਇਹ। ਇਸ ਕਰਕੇ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਸਾਬਕਾ ਐਸਐਚਓ ਚੌਧਰੀ ਕਿਸ਼ਨ ਲਾਲ, ਜੋ ਪੁਲਿਸ ਪੀੜਤ ਪਰਿਵਾਰ ਐਸੋਸੀਏਸ਼ਨ ਜਿਹੜੀ ਬਣੀ ਹੋਈ ਹੈ ਉਹਦੇ ਪ੍ਰਧਾਨ ਨੇ ਪੰਜਾਬ ਦੇ, ਜੋ ਨਿਊਜ਼ੀਲੈਂਡ 'ਚ ਬੈਠੇ ਨੇ, ਫਿਰ ਵੀ ਪੰਜਾਬ ਦੀ ਗੱਲਬਾਤ ਅਕਸਰ ਕਰਦੇ ਨੇ। ਅੱਜ ਉਹ ਸਾਡੇ ਨਾਲ ਜੁੜੇ ਨੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਚੌਧਰੀ ਸਾਹਿਬ, ਸਵਾਗਤ ਹੈ ਪਹਿਲਾਂ ਸਭ ਤੋਂ ਤੁਹਾਡਾ।
ਮਕਬੂਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਸਲਾ ਸਾਰਾ ਤੁਸੀਂ ਸੁਣ ਲਿਆ ਜੀ, ਹੁਣ ਤਾਂ ਇਹਨੂੰ ਡਿਸਮਿਸ ਵੀ ਕਰਤਾ, ਬਰਖਾਸਤ ਕਰਤਾ, ਪਰਚਾ ਵੀ ਦਰਜ ਹੋ ਗਿਆ।
ਜੀ
ਤਾਂ ਕੀ ਗੱਲ ਇਹ ਏਡੇ ਏਡੇ ਸ਼ੌਂਕ ਮਹਿੰਗੇ ਜਿਹੜੇ ਕੋਠੀਆਂ ਕਰੋੜਾਂ ਦੀਆਂ, ਸਾਰਾ ਹੀ ਕੁਝ ਸਾਹਮਣੇ ਆ, ਮੀਡੀਆ ਦੇ ਸਾਹਮਣੇ ਆ, ਪੰਜਾਬ ਦੇ ਲੋਕਾਂ ਦੇ ਸਾਹਮਣੇ, ਸਰਕਾਰ ਨੂੰ ਵੀ ਪਤਾ ਲੱਗ ਗਿਆ, ਪਹਿਲਾਂ ਕਿਸੇ ਨੂੰ ਨਜ਼ਰ ਨਹੀਂ ਆਇਆ ਇਹ?
ਦੇਖੋ ਜੀ, ਮੈਂ ਮਕਬੂਲ ਜੀ ਉਹੀ ਮੈਂ ਗੱਲ ਕਰਨ ਲੱਗਾ ਤੁਹਾਡੇ ਨਾਲ ਕਿ ਪਹਿਲਾਂ ਵੀ ਆਫੀਸਰ ਤਾਂ ਲੱਗੇ ਹੀ ਆ ਇੱਥੇ ਨਾ, ਐਸਐਸਪੀ ਵੀ ਸਾਰੇ ਲੱਗੇ ਆ, ਵੀ ਪਹਿਲਾਂ ਕਿਸੇ ਨੂੰ ਨਜ਼ਰ ਨਹੀਂ ਆਇਆ, ਹੁਣ ਹੀ ਕਿਉਂ ਨਜ਼ਰ ਆਇਆ? ਮੈਂ ਤਾਂ ਜਿਹੜੇ ਇੱਥੇ ਕਪਤਾਨ ਲੱਗੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬਹੁਤ ਵਧੀਆ ਅਫਸਰ ਆ ਉਹ, ਤੇ ਉਹਨਾਂ ਨੇ ਜਿਹੜੀ ਇਹਨੂੰ ਇਹਦਾ ਪਹਿਲਾਂ ਹੀ ਫੜ ਲੈਣੀ ਚਾਹੀਦੀ ਸੀ ਚਿੱਟੇ ਤੇ।
ਹਾਂ,
ਜੇ ਪਹਿਲਾਂ ਹੀ ਇਹ ਕਾਬੂ ਕੀਤੇ ਹੁੰਦੇ ਤੇ ਹੋ ਸਕਦਾ ਕਈਆਂ ਦੇ ਜਿਹੜੇ ਛੱਤਰ ਵਿਛੇ ਆ ਉਹ ਬੰਦ ਹੋ ਜਾਂਦੇ, ਨਾ ਵਿਛਦੇ ਛੱਤਰ, ਕਿਉਂਕਿ ਮੌਤਾਂ ਬਹੁਤ ਹੋਈਆਂ ਚਿੱਟੇ ਦੇ ਨਾਲ।
ਹੂੰ ਹਾਂ
ਤੇ ਬਾਕੀ ਇਹ ਜਿਹੜੀ ਲੇਡੀਜ਼ ਹੈ ਨਾ ਜੀ, ਡਰਾਮੇਬਾਜ਼, ਬਲੈਕਮੇਲਿੰਗ, ਝਾਂਸੇ 'ਚ ਲਿਆਉਣ, ਅਫਸਰਾਂ ਤੇ ਦਬਾਅ ਪਾਉਣਾ ਤੇ ਅਫਸਰਾਂ ਨਾਲ ਕਿਹੜੇ ਹਿਸਾਬ ਨਾਲ ਸੈਟਿੰਗ ਕਰਨੀ ਹੈ, ਉਹ ਇਹਦੇ ਕੋਲ ਸਾਰਾ ਹੀ ਕੁਝ ਸੀਗਾ।
ਹੂੰ ਹੂੰ ਪਰ ਜੇ ਅਫਸਰ ਕਾਣੇ ਹੋਣਗੇ ਤਾਂ ਹੀ ਸੈਟਿੰਗ ਹੋਊਗੀ, ਤਾਂ ਹੀ ਦਬਾਅ ਪਊਗਾ।
ਤੁਸੀਂ ਸਮਝ ਗਏ ਹੋਵੋਗੇ, ਠੀਕ ਹੈ ਜੀ। ਤੇ ਮੈਂ ਇੱਕ ਵਾਰੀ ਤੁਹਾਨੂੰ ਮੈਂ ਇੱਕ ਥੋੜੀ ਜਿਹੀ ਇਹਦੀ ਸੁਣਾ ਦੇਣਾ ਹੈ ਕਿ ਪਿੱਛੇ ਜੇ ਹਰਮਨਵੀਰ ਗਿੱਲ ਸਾਹਿਬ ਲੱਗੇ ਸੀ ਐਸਐਸਪੀ ਇੱਥੇ,
ਜੀ ਜੀ। ਹੂੰ
ਉਹ ਤੁਹਾਨੂੰ ਪਤਾ ਵੀ ਬਹੁਤ ਜਜ਼ਬੇ ਵਾਲੇ ਤੇ ਬਹੁਤ ਤਕੜਾ ਅਫਸਰ ਸੀਗੇ, ਠੀਕ ਹੈ ਜੀ।
ਹੂੰ ਹੂੰ
ਉਹਨਾਂ ਕੋਲ ਇੱਕ ਪਾਰਟੀ ਪੇਸ਼ ਹੋਈ ਸੀ, ਮੈਂ ਵੀ ਉਦੋਂ ਅੰਦਰ ਬੈਠਾ ਸੀ ਸਾਹਿਬ ਕੋਲੇ, ਉਹਨਾਂ ਕੋਲ ਇੱਕ ਪਾਰਟੀ ਪੇਸ਼ ਹੋਈ ਸੀਗੀ ਆ ਕੇ, ਲੇਡੀ ਸੀ ਨਾਲ ਤੇ ਨਾਲ ਉਹਦੇ ਪਰਿਵਾਰ ਸੀਗਾ, ਸ਼ਾਇਦ ਰਿਟਾਇਰ ਮੁਲਾਜ਼ਮ ਸੀਗੇ।
ਹੂੰ ਹੂੰ
ਤੇ ਉਹ ਕਹਿੰਦੇ ਸੀ ਵੀ ਸਾਨੂੰ ਇਹ ਲੇਡੀਜ਼ ਬਲੈਕਮੇਲਿੰਗ ਕਰ ਰਹੀ ਹੈ ਜੀ, ਤੇ ਜਿਹੜੀ ਡਰਾਮੇਬਾਜ਼ ਜਨਾਨੀ ਹੈ, ਤੇ ਇਹਦਾ ਕੁਛ ਤਾਂ ਮਸਲਾ ਹੱਲ ਕਰੋ।
ਹੂੰ
ਤੇ ਹਰਮਨਵੀਰ ਨੇ ਉੱਥੇ ਬੈਠੇ ਨੇ ਡੀਓ ਲੈਟਰ ਲਿਖਿਆ ਸੀ ਏਡੀਜੀਪੀ ਸਾਹਿਬ ਨੂੰ ਵੀ ਇਹਨੂੰ ਮੇਰੇ ਜ਼ਿਲ੍ਹੇ 'ਚ ਹੁਣੇ ਕੱਢੋ।
ਹੂੰ
ਤੇ ਉਦੋਂ ਹਰਮਨਵੀਰ ਗਿੱਲ ਸਾਹਿਬ ਦੇ ਡੀਓ ਲੈਟਰ ਤੇ ਇਹਦੀ ਬਦਲੀ ਮਾਨਸਾ ਦੀ ਕਰਤੀ ਸੀ, ਠੀਕ ਹੈ ਜੀ।
ਜੀ ਜੀ।
ਤੇ ਫਿਰ ਤੁਹਾਨੂੰ ਪਤਾ ਵੀ ਜਿਹਦੇ ਖੂਨ ਲੱਗ ਜੇ ਮੂੰਹ ਨੂੰ ਬਠਿੰਡੇ ਦਾ, ਤੇ ਫਿਰ ਉਹ ਪਿੱਛੇ ਹਟਦਾ ਨਹੀਂ ਨਾ। ਫਿਰ ਉੱਥੋਂ ਇਹ ਅਟੈਚਮੈਂਟ ਹੋਈ ਹੈ ਦੁਬਾਰਾ ਫੇਰ ਕਿਸੇ ਅਫਸਰ ਦੀ ਮਿਲੀ ਭੁਗਤ ਨਾਲ ਬਠਿੰਡੇ ਜ਼ਿਲ੍ਹੇ 'ਚ।
ਹੂੰ। ਅੱਛਾ, ਚੌਧਰੀ ਸਾਹਿਬ ਕਹਿੰਦੇ ਜੇ ਹੁਣ ਤਰੀਕੇ ਨਾਲ ਜਾਂਚ ਹੋ ਜੇ ਨਾ, ਜਿਵੇਂ ਰਿਮਾਂਡ ਲਿਆ ਜਾਵੇ ਇਹਦਾ, ਤਾਂ ਹੋਰ ਵੀ ਬੜੇ ਖੁਲਾਸੇ ਹੋਣਗੇ, ਬੜੇ ਬੜੇ ਅਧਿਕਾਰੀ ਅਫਸਰ ਫਸਣਗੇ ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਸਮਗਲਿੰਗ ਦਾ ਕੰਮ ਕਰਦੀ ਸੀ, ਚਿੱਟਾ ਵੇਚਦੀ ਸੀ।
ਔਰ ਹਾਂਜੀ
ਕਹਿੰਦੇ ਵੀ ਕਹਿੰਦੀ ਆ ਜੇ ਮੇਰੇ ਦੋਏ ਫੋਨ, ਜਦੋਂ ਇਹਨੂੰ ਫੜਿਆ ਗਿਆ ਨਾ, ਉਹ ਫੜਨ ਵੇਲੇ ਕਹਿੰਦੀ ਜੇ ਮੇਰਾ ਇੱਕ ਫੋਨ ਵੀ ਮੇਰੇ ਹੱਥ 'ਚ ਹੁੰਦਾ ਤਾਂ ਤੁਹਾਡੀਆਂ ਪੈਂਟਾਂ ਗਿੱਲੀਆਂ ਹੋ ਜਾਂਦੀਆਂ, ਤੁਸੀਂ ਮੈਨੂੰ ਅਰੈਸਟ ਕੀ ਕਰ ਸਕਦੇ ਸੀ, ਬਿਲਕੁਲ ਨਹੀਂ ਫੜ ਸਕਦੇ ਸੀ ਤੁਸੀਂ।
ਦੇਖੋ ਜੀ, ਹਾਂਜੀ
ਇਸ ਲੈਵਲ ਤੱਕ ਇਹਦੀ ਪਹੁੰਚ ਸੀ ਕਹਿੰਦੇ।
ਦੇਖੋ ਜੀ, ਇੱਕ ਐਸਪੀ ਰੈਂਕ ਦੀ ਮੈਂ ਗੱਲ ਸੁਣਾ ਦੇਣਾ, ਕਿਉਂਕਿ ਐਸਪੀ ਰੈਂਕ ਚਲੋ ਰਿਟਾਇਰਮੈਂਟ ਗਏ, ਮੈਂ ਨਾਂ ਨਹੀਂ ਲੈਣਾ ਜੀ, ਠੀਕ ਹੈ ਜੀ।
ਹੂੰ ਹੂੰ
ਕੋਈ ਉਹਨਾਂ ਕੋਲੇ ਮਸਲਾ ਸੀਗਾ ਤੇ ਉਸ ਮਸਲੇ ਦੇ ਸਬੰਧ ਦੇ ਵਿੱਚ ਮੈਂ ਵੀ ਸਪੋਰਟ ਕਰਨ ਗਿਆ ਸੀ ਇਹਦੇ ਖਿਲਾਫ, ਠੀਕ ਹੈ ਜੀ, ਵੀ ਇਹਨਾਂ ਨਾਲ ਧੱਕਾ ਹੋ ਰਿਹਾ ਜੀ ਇਸ ਤਰ੍ਹਾਂ ਕਰਕੇ, ਤੇ ਇਹ ਉੱਥੇ ਜਿੱਥੇ ਰਹਿ ਰਹੀ ਉੱਥੇ ਖਰਾਬ ਕਰ ਰਹੀ ਹੈ।
ਹੂੰ।
ਉਹਨਾਂ ਦੀ ਪਾਰਟੀ ਦੇ ਨਾਲ ਗਿਆ ਤੇ ਮੈਂ ਗਿਆ ਤੇ ਮੈਂ ਕਮਾਲ ਮੰਨ ਗਿਆ, ਗਾਂਹ ਕੈਬਨ ਦੇ ਵਿੱਚ ਐਸਪੀ ਸਾਹਿਬ ਦੇ ਇਹ ਚਾਹ ਪੀ ਜਾਂਦੀ ਪਹਿਲਾਂ ਬੈਠੀ
ਉੱਥੇ ਪਹਿਲਾਂ ਬੈਠੀ ਇਹ
ਮੈਂ ਨਾਲ ਕੈਬਨ ਦੇ ਵਿੱਚ। ਹੁਣ ਮੈਂ ਨਾਂ ਤਾਂ ਅਫਸਰ ਦਾ ਕੀ ਲੈਣਾ, ਚਲੋ ਹੁਣ ਰਿਟਾਇਰਮੈਂਟ ਵੀ ਹੋ ਗਿਆ, ਚਲੋ ਕਾਹਦੇ ਵਾਸਤੇ ਆਪਾਂ।
ਹੂੰ ਹੂੰ ਹੂੰ।
ਤੇ ਪਰ ਇੱਕ ਫਿਰ ਦੇਖੋ ਤੁਸੀਂ, ਇੱਕ ਵਾਰੀ ਇਹਨੂੰ ਇੱਕ ਅਫਸਰ ਨੇ ਬੁਲਾਇਆ ਇਹਨੂੰ ਕਿਸੇ ਦੀ ਦਰਖਾਸਤ ਦੇ ਸੰਬੰਧ ਵਿੱਚ ਵੀ ਮੇਰੇ ਘਰ ਵਾਲੇ ਨੂੰ ਰੱਖੀ ਬੈਠੀ ਹੈ, ਬਲੈਕਮੇਲਿੰਗ ਹੈ, ਤੇ ਮੇਰੇ ਤੇ ਇਹਨੇ ਘਰ ਵਾਲੇ ਤੇ 376 ਦਾ ਪਰਚਾ ਦਰਜ ਕਰਾ ਕੇ ਤੇ ਉਸ ਤੋਂ ਬਾਅਦ ਇਹਨੇ ਪੈਸੇ ਵੀ ਲੈ ਗਈ ਹੈ ਤੇ ਹੁਣ ਫੇਰ ਸਾਨੂੰ ਬਲੈਕਮੇਲਿੰਗ ਕਰ ਰਹੀ ਹੈ। ਤੇ ਉੱਥੇ ਫਿਰ ਇਹਨੇ ਡਰਾਮੇਬਾਜ਼ੀ ਕੀ ਕੀਤੀ, ਉੱਥੇ ਫਰਨੈਲ ਪੀ ਗਈ ਇਹ
ਵਾਹ ਜੀ ਵਾਹ। ਹੂੰ
ਦਫ਼ਤਰ ਦੇ ਵਿੱਚ, ਇਹਨੇ ਨਾ ਸ਼ੀਸ਼ੀ ਕੱਢੀ ਤੇ ਫਰਨੈਲ ਪੀ ਗਈ, ਉੱਥੇ ਡਰਾਮੇਬਾਜ਼ੀ ਕਰਤੀ।
ਹੂੰ
ਉਹ ਤੋਂ ਬਾਅਦ ਇਹਨੂੰ ਦਾਖਲ ਕਰਾਤਾ ਜਾ ਕੇ ਸਰਕਾਰੀ ਹਸਪਤਾਲ ਦੇ ਵਿੱਚ, ਠੀਕ ਹੈ ਜੀ।
ਹੂੰ ਜੀ।
ਉੱਥੇ ਉਹ ਕਹਿੰਦੇ ਵੀ ਇਹਦੇ ਤੇ ਪਰਚਾ ਦਿਓ ਵੀ ਇਹਨੇ ਆਪਣੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਪਰਚਾ ਤੇ ਉੱਥੋਂ ਫਿਰ ਇਹ ਡਾਕਟਰ ਨਾਲ ਮਿਸਬਿਹੇਵ ਕੀਤਾ ਇਹਨੇ, ਡਾਕਟਰ ਤੇ ਧੱਕਾ ਮਾਰਿਆ, ਉੱਥੇ ਨਰਸਾਂ ਨੂੰ ਧੱਕੇ ਧੁੱਕੇ ਮਾਰ ਕੇ ਤੇ ਉੱਥੋਂ ਉਹ ਭੱਜੀ। ਤੇ ਉੱਥੇ ਫਿਰ ਉੱਥੇ ਮੈਂ ਕਿਹਾ ਵੀ ਜੁੰਡੋ ਜੁੰਡੀ ਵੀ ਹੋਈਆਂ ਜਨਾਨੀਆਂ ਉੱਥੇ, ਮੇਰੇ ਕੋਲ ਇੰਨਾ ਜਲੂਸ ਨਿਕਲਿਆ ਨਹੀਂ ਜੀ ਦਾ, ਪਰ ਇਹਦਾ ਕੋਈ ਇੱਜ਼ਤ ਹੈ ਨਹੀਂ ਸੀ। ਠੀਕ ਹੈ ਜੀ, ਬਸ ਆਹੀ ਜ਼ਰੂਰ ਸੀ ਵੀ ਐਨਕਾਂ ਲਾ ਕੇ ਵੀਡੀਓ ਪਾਤੀ ਤੇ ਵੈਸੇ ਆਹੀ ਚੀਜ਼ਾਂ ਸੀਗੀਆਂ ਇਹਦੇ ਕੋਲੇ। ਤੇ ਬਾਕੀ ਇਹ ਜਦੋਂ ਹੁਣ ਚੱਲੂਗੀ ਨਾ ਜੀ ਇਹਦੀ ਰਿਮਾਂਡ ਤੇ, ਵੈਸੇ ਤਾਂ ਖੁਲਾਸੇ ਹੋ ਰਹੇ ਆ, ਇਹਦੇ ਵਿੱਚ ਅਫਸਰ ਆਉਣਗੇ ਹੁਣ। ਤੇ ਮੈਂ ਐਸਐਸਪੀ ਬਠਿੰਡੇ ਨੂੰ ਬੇਨਤੀ ਕਰਦਾ, ਜੇ ਤਾਂ ਏਡਾ ਤੁਸੀਂ ਕੰਮ ਕਰ ਸਕਦੇ ਆ ਨਾ, ਆ ਸ਼ਲਾਘਾਯੋਗ ਕੰਮ ਆ ਤੁਹਾਡਾ, ਲੋਕ ਸਲਾਹ ਰਹੇ ਆ ਤੁਹਾਨੂੰ। ਜੇ ਤੁਸੀਂ ਏਡਾ ਕੰਮ ਕਰਤਾ ਹੁਣ ਕੋਈ ਨਹੀਂ, ਅਫਸਰ ਵੀ ਨੰਗੇ ਕਰ ਦਿਓ, ਕੋਈ ਗੱਲ ਨਹੀਂ, ਅਫਸਰ ਪਤਾ ਤਾਂ ਲੱਗੇ ਕਿਹੜੇ ਕਿਹੜੇ ਸੀ।
ਜੀ ਚੌਧਰੀ ਸਾਹਿਬ, ਇੱਕ ਲੇਡੀਜ਼ ਹੋਰ ਸਾਹਮਣੇ ਆਈ ਹੈ ਜਿਹੜੀ ਮੀਡੀਆ ਦੇ ਵਿੱਚ ਬੋਲ ਰਹੀ ਹੈ ਵੀ ਮੇਰੇ ਘਰ ਵਾਲੇ ਨਾਲ ਰਲ ਕੇ ਇਹ ਹੈਲਥ ਵਿਭਾਗ ਦੀ ਇੱਕ ਗੱਡੀ ਹੈ ਜਿਹੜੀ ਐਂਬੂਲੈਂਸ ਦੇ ਵਿੱਚ ਚਿੱਟਾ ਵੇਚਦੇ ਰਹੇ ਨੇ।
ਉਹ ਹੁਣ ਲੇਡੀਜ਼, ਹਾਂਜੀ
ਉਹ ਔਰਤ ਨੇ ਬਹੁਤ ਖੁਲਾਸੇ ਕੀਤੇ ਨੇ ਵੀ ਮੈਂ ਤਾਂ 2022 ਤੋਂ ਲੈ ਕੇ ਇਹਦੇ ਖਿਲਾਫ ਐਪਲੀਕੇਸ਼ਨਾਂ ਲਿਖ ਰਹੀ ਹਾਂ, ਸੀਐਮ ਮਾਨ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਵੱਡੇ ਅਧਿਕਾਰੀਆਂ ਨੂੰ ਮਿਲੀ, ਪਰ ਉਹ ਜਦੋਂ ਇਹਦੇ ਖਿਲਾਫ ਐਪਲੀਕੇਸ਼ਨਾਂ ਨੇ ਜਿਹੜੀਆਂ ਦਰਖਾਸਤਾਂ ਨੇ ਉਹ ਥੱਲੇ ਆ ਕੇ ਭਾਈ ਫਿਰ ਮਿੱਟੀ 'ਚ ਰੁਲ ਜਾਂਦੀਆਂ ਨੇ। ਉਹ ਔਰਤ ਨੇ ਬਹੁਤ ਖੁਲਾਸੇ ਕੀਤੇ ਨੇ ਵੀ ਸਾਰਾ ਕੁਝ ਸਾਹਮਣੇ ਆ ਜਾਊਗਾ, ਥੋੜੀ ਸਖਤਾਈ ਕਰਨ ਦੀ ਜ਼ਰੂਰਤ ਹੈ।
ਦੇਖੋ ਜੀ, ਉਹ ਜਿਹੜੇ ਅੱਜ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਨਾ, ਉਸ ਦੀ ਸਪੋਰਟ ਕਰਨ ਗਏ ਸੀ ਅਸੀਂ ਜਦੋਂ ਇਹ ਕੈਬਨ ਚ ਸੀਗੀ।
ਹੂੰ ਹੂੰ
ਠੀਕ ਹੈ ਨਾ, ਕਿਉਂਕਿ ਮੇਰੇ ਕੋਲ ਮਸਲੇ ਇਹੋ ਜਿਹੇ ਆ ਜਾਂਦੇ, ਕਿਉਂਕਿ ਚਲੋ ਸਾਡੇ ਨਾਲ ਤਾਂ ਅਫਸਰਾਂ ਨੇ ਤੇ ਲੀਡਰਾਂ ਨੇ, ਸਰਕਾਰਾਂ ਨੇ ਸਾਡੇ ਨਾਲ ਤਾਂ ਚਲੋ ਜੋ ਇਨਸਾਫ ਨਹੀਂ ਕੀਤਾ ਨਹੀਂ ਕੀਤਾ, ਚਲੋ ਸਾਡੇ ਨਾਲ ਧੱਕਾ ਕਰਕੇ, ਪਰ ਜਿੱਥੇ ਕੋਈ ਮੁਲਾਜ਼ਮ ਗਲਤ ਹੈ ਉਹਦੀ ਮੈਂ ਗਲਤ ਕਹਿ ਦਿੰਦਾ, ਐਸਐਸਪੀ ਸਾਹਿਬ ਨੂੰ ਵੀ ਰਗੜ ਦਿਓ ਇਹਨੂੰ, ਗਲਤ ਹੈ ਇਹ।
ਹੂੰ ਹੂੰ ਹੂੰ
ਜਿੱਥੇ ਕੋਈ ਮੁਲਾਜ਼ਮ ਸਹੀ ਹੈ, ਮੇਰਾ ਫਰਜ਼ ਹੈ, ਮੈਨੂੰ ਲਿਜਾਂਦੇ ਆ, ਮੈਂ ਜਾਣਾ ਪੈਂਦਾ ਮੈਨੂੰ, ਪ੍ਰਧਾਨ ਹੋਣ ਦੇ ਹੁਣ ਪੰਜਵੀਂ ਵਾਰ ਚੁਣਿਆ ਗਿਆ ਮੈਂ, ਜੇ ਕੋਈ ਮੇਰੇ ਪੱਲੇ ਤਾਂ ਹੀ ਪੰਜਵੀਂ ਵਾਰ ਚੁਣਿਆ ਮੈਨੂੰ ਇਹਨਾਂ ਨੇ। ਤੇ ਮੈਂ ਜਾਣਾ ਉੱਥੇ, ਜੇ ਕੋਈ ਸੱਚ ਹੈ ਤਾਂ ਸੱਚ ਗੱਲ ਕਹਿ ਦੀ ਵੀ ਇਹਦੇ ਆਹ ਸੱਚ ਹੈ ਜੀ, ਬੰਦਾ ਇਹਨੂੰ ਕੋਈ ਨੁਕਸਾਨ ਨਾ ਹੋ ਜੇ, ਜੇ ਆਹ ਝੂਠਾ ਹੈ ਤੇ ਇਹਨੂੰ ਰਗੜ ਦਿਓ। ਆਪਣੇ ਸਿਸਟਮ ਹੈ।
ਚੌਧਰੀ ਸਾਹਿਬ, ਪਰ ਇੱਕ ਤੁਹਾਡੇ ਹੋਰ ਮੈਂ ਧਿਆਨ ਚ ਲਿਆਉਣਾ, ਤੁਸੀਂ ਪੁਲਿਸ ਪੀੜਤ ਪਰਿਵਾਰ ਜਿਹੜੀ ਐਸੋਸੀਏਸ਼ਨ ਹੈ ਪੰਜਾਬ ਦੇ ਪ੍ਰਧਾਨ ਹੋ, ਜਦੋਂ ਵੀ ਕੋਈ ਮੀਡੀਆ ਜਾਂ ਕੋਈ ਚੰਗੇ ਕੰਮ ਕਰਨ ਵਾਲੇ ਹੋਰ ਸਮਾਜ ਸੇਵੀ ਲੋਕ ਨੇ ਪੁਲਿਸ ਨੂੰ ਦੱਸਦੇ ਨੇ ਵੀ ਭਾਈ ਪੰਜਾਬ 'ਚ ਆਹ ਕੁਛ ਹੋ ਰਿਹਾ, ਇੱਥੇ ਨਜਾਇਜ਼ ਧੰਦੇ ਹੋ ਰਹੇ ਨੇ, ਤਾਂ ਉਹਨਾਂ ਦੀ ਸੁਣਵਾਈ ਹੈ ਨਹੀਂ ਇਸ ਟਾਈਮ, ਕਿਉਂਕਿ ਉਹੀ ਗੱਲ ਹੈ ਵੀ ਕੁਝ ਜਿਹੜੇ ਅਫਸਰ ਨੇ ਬਲੈਕ ਸੀਪਸ ਕਾਲੀਆਂ ਭੇਡਾਂ ਨੂੰ ਅੱਗੇ ਲਾ ਰੱਖਿਆ, ਚੰਗੇ ਅਧਿਕਾਰੀ ਖਲ ਖੁੰਝੇ ਲਾ ਰੱਖੇ ਨੇ। ਭਾਈ ਫਿਰ ਕੌਣ ਦੱਸੂਗਾ? ਫਿਰ ਤਾਂ ਕਾਲਾ ਬਾਜ਼ਾਰੀ ਪੰਜਾਬ 'ਚ ਇਸੇ ਤਰ੍ਹਾਂ ਚੱਲੂਗੀ, ਨਸ਼ਾ ਇਦਾਂ ਹੀ ਵਿਕੂਗਾ, ਜਦੋਂ ਨਾ ਮੀਡੀਆ ਦੀ ਸੁਣਨੀ ਹੈ ਨਾ ਚੰਗੇ ਸਮਾਜ ਸੇਵੀਆਂ ਦੀ ਸੁਣਨੀ ਹੈ। ਇਸ ਕਰਕੇ ਲੋਕ ਕਹਿੰਦੇ ਪੰਜਾਬ 'ਚ ਪੁਲਿਸ ਰਾਜ ਹੈ।
ਤੁਸੀਂ ਵੇਖਿਆ ਸੀ ਇੱਕ ਬਠਿੰਡੇ ਇੱਕ ਵੀਡੀਓ ਵਾਇਰਲ ਹੋਈ ਸੀ ਥਾਣੇਦਾਰ ਸਾਹਿਬ ਦੀ, ਤੇ ਉਹ ਮੁਲਜ਼ਮ ਉਹਨਾਂ ਨੇ ਮੌਕੇ ਤੇ ਫੜ ਲਿਆ, ਥਾਣੇਦਾਰ ਸਾਹਿਬ ਨੂੰ ਕਹੀ ਜਾਂਦਾ ਵੀ ਤੁਹਾਨੂੰ ਵੀ ਪਤਾ ਹੀ ਹੈ ਜੀ ਜਿੱਥੋਂ ਲੈ ਕੇ ਆਏ। ਇਹੋ ਜਿਹੀਆਂ ਚੀਜ਼ਾਂ ਨਾ ਜਿਹੜੀਆਂ ਪੁਲਿਸ ਦੀ ਵੀ ਮਿਲੀ ਭੁਗਤ ਸੀਗੀ ਤਾਂ ਹੀ ਸੀ।
ਹੂੰ ਹੂੰ
ਆਹ ਹੁਣ ਭਗਵੰਤ ਮਾਨ ਸਾਹਿਬ ਨੇ ਥੋੜੀ ਜਿਹੀ ਸਖਤੀ ਕੀਤੀ ਹੈ, ਇਹਨਾਂ ਦੇ ਜਿੰਨੇ ਵੀ ਫੋਨ ਹੈ, ਇੱਕ ਡੀਜੀਪੀ ਸਾਹਿਬ ਨੇ ਕਹਿਤਾ ਵੀ ਜਿਹੜਾ ਜਿਹੜਾ ਤੁਹਾਡੇ ਕੋਲੇ ਨੰਬਰ ਹੈ, ਜੇ ਕੋਈ ਹੋਰ ਨੰਬਰ ਮੈਂ ਦੇਖ ਲਿਆ ਤੇ ਫਿਰ ਐਕਸ਼ਨ ਕਰੂੰਗਾ।
ਹੂੰ
ਜਿਹੜਾ ਜਿਹੜਾ ਨੰਬਰ ਹੈ, ਸਰਕਾਰੀ ਨੰਬਰ ਜਿਹੜਾ ਤੁਹਾਡਾ, ਉਹੀ ਵਰਤੋ ਤੇ ਜਿਹੜਾ ਪ੍ਰਾਈਵੇਟ ਨੰਬਰ ਉਹ ਵੀ ਲਿਖਾਓ। ਹੁਣ ਇਹਨਾਂ ਦੀ ਟਾਈਪਿੰਗ ਚੱਲਦੀ ਹੈ ਮੁਲਾਜ਼ਮਾਂ ਦੀ
ਜੀ,
ਇਹ ਤਾਂ ਥੋੜਾ ਜਿਹਾ ਕੰਟਰੋਲ ਹੋਇਆ, ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਪੰਜਾਬ ਦੇ ਵਿੱਚ ਨਾ ਇਹ ਕੁੱਤੀ ਚੋਰਾਂ ਨਾਲ ਰਲੀ ਫਿਰਦੀ ਹੈ ਜੀ। ਕੁਛ ਇਹ ਜੇ ਲੀਡਰਾਂ ਦੀ ਸ਼ਹਿ ਵੀ ਸੀਗੀ, ਤੁਹਾਨੂੰ ਪਤਾ ਹੀ ਹੈ ਲੀਡਰਾਂ ਦੀ ਸ਼ਹਿ ਵੀ ਸੀ। ਆਹ ਹੁਣ ਵੇਖਿਓ ਤੁਸੀਂ, ਇਹਦੀ ਹੁਣ ਇਨਕੁਆਇਰੀ ਚੱਲੂਗੀ, ਇਹਦੇ ਪੁਲਿਸ ਰਿਮਾਂਡ ਹੋਰ ਲੈਣਗੇ, ਉਹ ਤੋਂ ਬਾਅਦ ਵਿੱਚ ਹੋ ਸਕਦਾ ਕੋਈ ਲੀਡਰ ਵੀ ਫਸ ਜਾਣ
ਜੀ। ਜਿਹੜੀ ਆਪੋਜੀਸ਼ਨ ਪਾਰਟੀਆਂ ਨੇ ਉਹ ਮੁੱਦਾ ਵੀ ਚੱਕ ਰਹੀਆਂ ਨੇ ਵੀ ਇਹਨਾਂ ਦੇ ਐਮਐਲਏ, ਇਹਨਾਂ ਦੇ ਪੁਲਿਸ ਅਧਿਕਾਰੀ ਕਈ ਪਰਸੈਂਟ ਜੇ ਆਪਾਂ ਦੇਖੀਏ ਤਾਂ ਨਸ਼ਾ ਕਰਦੇ ਨੇ।
ਇਸ ਮਸਲੇ ਤੇ।
ਜੇ ਉਹ ਖੁਦ ਨਸ਼ਾ ਕਰਦੇ ਨੇ, ਨਸ਼ਾ ਕਰਨ ਵਾਲਿਆਂ ਦਾ ਸਹਿਯੋਗ ਦਿੰਦੇ ਨੇ, ਤਾਂ ਆਪਾਂ ਫਿਰ ਕਿਵੇਂ ਆਪਣੇ ਬੱਚਿਆਂ ਨੂੰ ਬਚਾਵਾਂਗੇ? ਕਿਉਂ ਨਹੀਂ ਬੱਚੇ ਸਾਡੇ ਬਾਹਰ ਭੱਜਣਗੇ? ਕਿਉਂ ਨਹੀਂ ਲੋਕਾਂ ਦਾ ਧੱਕਾ ਹੋਊਗਾ? ਚੌਧਰੀ ਸਾਹਿਬ, ਇਹ ਤੇ ਵੀ ਚਾਨਣਾ ਜ਼ਰੂਰ ਪਾਓ।
ਦੇਖੋ ਜੀ, ਮੈਂ ਤਾਂ ਇੱਕੋ ਹੀ ਗੱਲ ਕਹਿੰਦਾ ਵੀ ਸਾਡੇ, ਮੈਂ ਤਾਂ ਹੁਣ ਹਰੇਕ ਜ਼ਿਲ੍ਹੇ ਦੇ ਵਿੱਚ ਦਫ਼ਤਰਾਂ 'ਚ ਜਾਣਾ ਪੈਂਦਾ ਮੈਨੂੰ, ਐਸਐਸਪੀ ਨੂੰ ਮਿਲਣ ਦੇ, ਐਸਪੀ ਨੂੰ, ਪਰ ਮੈਂ ਬਠਿੰਡਾ ਜ਼ਿਲ੍ਹਾ ਵੇਖਿਆ ਸੀ ਵੀ ਇਹ ਬਠਿੰਡਾ ਜ਼ਿਲ੍ਹੇ ਦੀ ਪੁਲਿਸ ਪਤਾ ਨਹੀਂ ਕਿਉਂ ਡਰਦੀ ਸੀ, ਪਤਾ ਨਹੀਂ ਕਿਉਂ ਡਰਦੀ ਸੀ ਪੁਲਿਸ ਸਾਰੀ। ਜਿਹੜੇ ਕੋਈ ਕਾਂਸਟੇਬਲ, ਲੇਡੀ ਕਾਂਸਟੇਬਲ, ਉਹ ਵੀ ਡਰਦੀਆਂ ਸੀ, ਤੇ ਜਿਹੜੀ ਸਾਡੇ ਅਫਸਰ ਉਹ ਵੀ ਡਰਦੇ ਸੀ, ਐਸਪੀ ਡੀਐਸਪੀ ਰੈਂਕ ਤੱਕ, ਐਸਪੀ ਡੀਐਸਪੀ ਰੈਂਕ ਤੱਕ ਇਹ ਤੋਂ ਨਾ ਬਹੁਤ ਡਰਦੇ ਸੀ। ਮੈਂ ਤਾਂ ਪਤਾ ਸੀ ਨਾ ਮੈਨੂੰ, ਕਿਉਂਕਿ ਮੈਂ ਜਾਂਦਾ ਰਹਿੰਦਾ ਜੀ ਅਫਸਰਾਂ ਦੇ ਕੋਲੇ, ਕੋਈ ਕੰਮ ਹੁੰਦਾ ਕੋਈ ਜਾਂਦਾ ਰਹਿੰਦਾ।
ਨਹੀਂ ਕੀ ਚੌਧਰੀ ਸਾਹਿਬ ਕੀ ਤੋਂ ਡਰਦੇ ਸੀ?
ਇਸੇ ਤੋਂ ਹੀ, ਥਾਰ ਵਾਲੀ ਤੋਂ।
ਅਮਨਦੀਪ ਕੌਰ ਲੇਡੀ ਕਾਂਸਟੇਬਲ ਤੋਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਤਾਂ ਖੁਲਾਸੇ ਬਹੁਤ ਵੱਡੇ ਹੋ ਸਕਦੇ ਆ, ਖੁਲਾਸੇ ਬਹੁਤ, ਕਿਉਂਕਿ ਕਾਰੇ ਸੀਗੇ, ਡਰਨਗੇ ਅਫਸਰ।
ਕਮਾਲ ਦੀ ਗੱਲ ਹੈ। ਜੀ।
ਐਸਐਚਓ ਡਿਪਟੀ ਤੱਕ ਤਾਂ ਪਰਵਾਹ ਹੀ ਨਹੀਂ ਕਰਦੀ ਸੀ ਇਹ। ਨਹੀਂ ਤਾਂ ਫਿਰ ਅਗਲਾ ਹਰੇਕ ਡਰਦਾ ਹੁੰਦਾ ਯਾਰ ਕਿਤੇ ਮੇਰੀ ਕੋਈ ਵੀਡੀਓ ਵਾਇਰਲ ਨਾ ਕਰਦੇ, ਮੇਰੀ ਉਹ ਨਾ ਕਰਦੇ, ਕਿਉਂਕਿ ਸਾਰਾ ਕੁਝ ਹੀ ਇਹਦੇ ਕੋਲੇ ਸੀਗਾ, ਇਹਨੇ ਪਤਾ ਆਹੀ ਚੀਜ਼ਾਂ ਸੀਗੀਆਂ, ਆਹੀ ਹੱਥ ਫੜਿਆ ਸੀ ਇਹਨੇ ਬਸ।
ਪਰ ਚੌਧਰੀ ਸਾਹਿਬ, ਉਹ ਅਫਸਰ ਬਲੈਕਮੇਲ ਹੋਣਗੇ ਜਿਹੜੇ ਇਹਦੇ ਨਾਲ ਰਲੇ ਹੋਏ ਸੀ ਜਾਂ ਇਹਦੇ ਨਾਲ ਕਿਸੇ ਵੀ ਤਰ੍ਹਾਂ ਤੁਸੀਂ ਲਾ ਲਓ ਮਿਲੀ ਭੁਗਤ ਸੀ, ਚਾਹੇ ਕੋਈ ਸੰਬੰਧ ਬਣਾਏ ਹੋਏ ਸੀ, ਉਹ ਡਰਨਗੇ। ਪਰ ਇੱਕ ਪਾਸੇ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ, ਜਿਹੜੇ ਸਮਗਲਰ ਨੇ ਉਹਨਾਂ ਦੇ ਘਰ ਵੀ ਢਾਹੇ ਜਾ ਰਹੇ ਨੇ। ਚੌਧਰੀ ਸਾਹਿਬ, ਇੱਕ ਬਹੁਤ ਵੱਡਾ ਸਵਾਲ ਮੈਂ ਤੁਹਾਨੂੰ ਕਰਨ ਲੱਗਿਆ, ਉਹਦਾ ਉਸੇ ਦਾ ਜਵਾਬ ਦਿਓ। ਜਿਹੜੇ ਸਮਗਲਰ ਨੇ ਉਹਨਾਂ ਨੇ ਘਰ ਇਸ ਤਰ੍ਹਾਂ ਨਹੀਂ ਬਣਾ ਲਏ, ਉਹਨਾਂ ਨੇ ਮਿਲੀ ਭੁਗਤ ਕਰਕੇ ਕਈ ਪੁਲਿਸ ਦੇ ਅਧਿਕਾਰੀ ਹੋਣਗੇ, ਕੋਈ ਸਿਵਲ ਦੇ ਅਧਿਕਾਰੀ ਹੋਣਗੇ, ਕੋਈ ਰਾਜਨੇਤਾ ਹੋਣਗੇ। ਉਹ ਜਿਹੜੇ ਸਮਗਲਰ ਨੇ ਉਹਨਾਂ ਨੇ ਉਹਨਾਂ ਦੀਆਂ ਵੀ ਜੇਬਾਂ ਭਰੀਆਂ ਹੋਈਆਂ ਨੇ। ਕੀ ਉਹਨਾਂ ਦੇ ਘਰ ਵੀ ਢਾਏ ਜਾਣਗੇ? ਕੋਈ ਛਾਣਬੀਣ ਹੋਊਗੀ ਵੀ ਭਾਈ ਕਿਹਦਾ ਇਹਦੇ ਸਿਰ ਤੇ ਹੱਥ ਸੀ, ਕਿੱਥੇ ਕਿੱਥੇ ਨੇ ਪੈਸੇ ਦਿੱਤੇ ਨੇ, ਕਿਹੜੀਆਂ ਕਿਹੜੀਆਂ ਕਾਲੀਆਂ ਭੇਡਾਂ ਨੇ, ਉਹਨਾਂ ਦੇ ਘਰ ਵੀ ਢਾਊਗੀ ਸਰਕਾਰ?
ਬਿਲਕੁਲ ਜੀ, ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਪਿੱਛੇ ਜਿਹੇ ਇੱਕ ਵੀਡੀਓ ਕੀਤੀ ਸੀ ਮੈਂ, ਮਾਨ ਸਾਹਿਬ ਜੀ ਹੁਣ ਪੀਲਾ ਪੰਜਾ ਚਲਾਇਆ ਨਾ, ਇਹ ਆਫੀਸਰਾਂ ਤੇ ਵੀ ਚਲਾਓ ਜਿਹੜੇ ਆਪਣੇ ਕੇਸਾਂ ਦੇ ਵਿੱਚ ਫਸੇ, ਉਹਨਾਂ ਤੇ ਵੀ ਪੰਜਾ ਚੱਲਣਾ ਚਾਹੀਦਾ, ਜਿਹੜੇ ਜਿਨ੍ਹਾਂ ਦੇ ਸਿਰ ਤੇ ਇਹਨਾਂ ਦੇ ਹੱਥ ਸੀ ਜਾਂ ਲੀਡਰਾਂ ਦਾ ਸਿਰ ਤੇ ਹੱਥ ਸੀ।
ਜੀ
ਠੀਕ ਹੈ ਨਾ ਜੀ। ਇਹਨਾਂ ਦੇ ਬਾਅਦ ਹੁਣ ਜੇ ਪੰਜਾ ਚਲਾਓਗੇ ਨਾ, ਫੇਰ ਤੁਹਾਨੂੰ 27 ਦੇ ਵਿੱਚ ਪੁੱਛਣਗੇ ਵੀ ਹਾਂ ਭਾਈ ਯਾਰ ਭਗਵੰਤ ਮਾਨ ਦੀ ਸਰਕਾਰ ਆਈ ਸੀ।
ਜੀ।
ਜੇ ਤੁਸੀਂ ਇਹਨਾਂ ਨੂੰ ਛੱਡਣਾ ਹੈ ਅਫਸਰ, ਤੁਸੀਂ ਇੱਕੋ ਕੀ ਕਹਿੰਦੇ ਨੇ ਰਾਜਦੀਪ ਸਿੰਘ ਸੀ ਕੀ ਉਹ ਜਿਹੜਾ ਮੋਗੇ ਵਾਲਾ ਐਸਐਸਪੀ ਲਓ, ਉਹਦਾ ਕੀ ਕੀਤਾ ਇਹਨਾਂ ਨੇ? ਲੈ ਢਾਇਆ ਕੁਛ ਉਹਦਾ?
ਜੀ।
ਇਹ ਥੱਲੇ ਹੀ ਚੱਲਣਾ ਪੰਜਾ, ਠੀਕ ਹੈ ਨਾ ਜੀ?
ਨਹੀਂ, ਫਿਰ ਗਲਤ ਹੈ ਜੀ।
ਉੱਪਰਲੇ ਤੇ ਕੋਈ ਪੰਜਾ ਨਹੀਂ ਚੱਲਣਾ, ਥੱਲੇ ਚੱਲਣਾ।
ਇੱਕ ਵੱਡਾ ਡੀਐਸਪੀ ਰੈਂਕ ਦਾ ਜਿਹੜਾ ਅੰਦਰ ਫਸਿਆ ਹੋਇਆ ਵੱਡਾ ਸਮਗਲਰ ਹੈ ਭੋਲਾ, ਉਹਨੇ ਮਜੀਠੀਆ ਦਾ ਨਾਂ ਸ਼ਰੇਆਮ ਲਿਆ ਵੀ ਮਜੀਠੀਆ ਸਾਤੋਂ ਬਕਾਉਂਦਾ ਸੀ, ਸਾਡੇ ਨਾਲ ਰਲਿਆ ਹੋਇਆ, ਉੱਤੇ ਤੱਕ ਕੇਸ ਚੱਲੇ।
ਹਾਂਜੀ
ਦੂਜਾ ਇੱਕ ਸਰਪੰਚ ਖੰਨੇ ਦਾ ਰਾਣੋ, ਉਹ ਬੰਦੇ ਦੀਆਂ ਕੋਠੀਆਂ ਵੀ ਨੇ, ਕਿੰਨਾ ਚਿੱਟਾ ਉਹਦੇ ਕੋਲੋਂ ਫੜਿਆ ਗਿਆ, ਉਹ ਜੇਲ੍ਹ ਦੇ ਅੰਦਰ ਹੈ।
ਹਾਂਜੀ,
ਹੋਰ ਵੀ ਕਈ ਅਧਿਕਾਰੀ ਨੇ, ਕਈ ਭਾਈ ਲੀਡਰ ਨੇ ਜਿਨ੍ਹਾਂ ਦੇ ਨਾਮ ਨਸ਼ਰ ਹੋਏ ਹੋਏ ਨੇ, ਕੀ ਉਹਨਾਂ ਦੀਆਂ ਕੋਠੀਆਂ ਵੀ ਢਾਉਣੀਆਂ ਬਣਦੀਆਂ ਨੇ ਕਿ ਨਹੀਂ?
ਬਣਦੀਆਂ, ਬਿਲਕੁਲ ਬਣਦੀਆਂ ਜੀ। ਜੇ ਨਹੀਂ ਢਾਉਂਦੇ ਤਾਂ ਫਿਰ ਤੁਸੀਂ ਇਹ ਤਾਂ ਮੈਂ ਤਾਂ ਸਾਡੇ ਸਤਿਕਾਰਯੋਗ ਜਿਹੜੇ ਲੋਕ ਆ ਉਹਨਾਂ ਨੂੰ ਕਹਿੰਦਾ ਪਟੀਸ਼ਨ ਪਾਓ ਇਹਨਾਂ ਦੇ ਖਿਲਾਫ ਵੀ ਤੁਸੀਂ ਇਹਨਾਂ ਦੇ ਢਾਈ ਜਾਂਦੇ ਆ, ਤੇ ਇਹਨਾਂ ਦੇ ਜਿਹਨਾਂ ਦਾ ਹੱਥ ਸੀ ਇਹਨਾਂ ਦਾ ਕਿਉਂ ਢਾਉਂਦੇ?
ਹੂੰ ਜੀ
ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਏਡੇ ਏਡੇ ਵੱਡੇ ਸਮਗਲਰ, ਉਹ ਕੌਣ ਵਿਕਾ ਰਿਹਾ ਸੀ? ਪਿਛਲੀ ਅਕਾਲੀ ਦਲ ਦੀ ਕਾਂਗਰਸ ਸਰਕਾਰ ਦੇ ਵਿੱਚ ਕੌਣ ਵਿਕਾਉਂਦਾ ਸੀ ਨਸ਼ਾ?
ਜੀ।
ਫਿਰ ਇਹ ਹੁਣ ਉਹ ਰਾਣੋ ਸੀ, ਰਾਣੋ ਦਾ ਸਾਨੂੰ ਪਤਾ ਲੱਗਾ ਵੀ ਸਾਡਾ ਮਲੋਟ ਅਬੋਹਰ ਦੇ ਵਿੱਚ ਦੀ ਗੱਡੀ ਪਾਇਲਟ ਲਾ ਕੇ ਲੰਘਦਾ ਸੀ ਪੁਲਿਸ ਦੀ ਉਹ, ਇਹ ਵੀ ਸਾਨੂੰ ਪਤਾ ਹੈ।
ਹਾਂ, ਫਿਰ ਕਿਹਨੇ ਪਾਇਲਟ ਦਿੱਤੀ?
ਉਹ ਤਾਂ ਢਾਓ ਨਾ, ਉਹ ਤਾਂ ਮੂੰਹ ਨਹੀਂ ਕਰਦੇ।
ਨਹੀਂ, ਕਾਲੀ ਕਮਾਈ ਸਿਰਫ ਨਸ਼ੇ ਵੇਚ ਕੇ ਨਹੀਂ ਹੁੰਦੀ। ਕਾਲੀ ਕਮਾਈ ਜਿਹੜੇ ਅਧਿਕਾਰੀ ਨੇ, ਜਿਹੜੇ ਪੈਸੇ ਖਾਂਦੇ ਆ, ਰਿਸ਼ਵਤਾਂ ਖਾਂਦੇ ਆ, ਭਾਵੇਂ ਪੂਡਾ ਚ ਹੋਣ, ਕਾਰਪੋਰੇਸ਼ਨ ਚ ਹੋਣ, ਡੀਸੀ ਆਫਿਸ ਚ ਹੋਣ, ਤਹਿਸੀਲਦਾਰ ਹੋਣ, ਤਹਿਸੀਲਦਾਰਾਂ ਦੇ ਅੰਡਰ ਹੋਣ, ਜਿਨ੍ਹਾਂ ਨੇ ਕਾਲੀ ਕਮਾਈ ਨਾਲ ਕੋਠੀਆਂ ਪਾਈਆਂ, ਭਾਈ ਘਰ ਤਾਂ ਉਹਨਾਂ ਦੇ ਵੀ ਢਾਉਣੇ ਬਣਦੇ ਨੇ।
ਬਿਲਕੁਲ ਜੀ, ਬਿਲਕੁਲ ਢਾਣ ਬਣਦੇ ਆ ਜੀ। ਇਹ ਤਾਂ ਸਰਕਾਰ ਨੂੰ ਚਾਹੀਦਾ ਨਾ ਵੀ ਉਹ ਇੱਕ ਤਰਫਾ ਨਾ ਨਾ ਕਰਨ, ਦੂਸਰੇ ਪਾਸੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ। ਹੂੰ
ਇੱਕ ਨਾ ਮਕਬੂਲ ਜੀ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਇੱਕ ਬਾਬਾ ਹੈ ਮੁਕਤਸਰ ਦਾ,
ਜੀ।
ਬਹੁਤ ਮਸ਼ਹੂਰ ਬਾਬਾ, ਪੁੱਛਾਂ ਪਾਛਾਂ ਬਹੁਤ ਕਰਦਾ, ਤੇ ਮੇਰਾ ਖਿਆਲ ਹੈ ਵੀ ਉਸ ਬਾਬੇ ਨੂੰ ਵੀ ਇਸ ਦੇ ਘੇਰੇ 'ਚ ਲਿਆਉਣਾ ਚਾਹੀਦਾ, ਕਿਉਂਕਿ ਉਹ ਵੀ ਬਲੈਕਮੇਲ ਹੋਇਆ।
ਹੂੰ
ਮੇਰੇ ਕੋਲੇ ਇਨਫੋਰਮੇਸ਼ਨ ਸੀਗੀ, ਮੇਰੇ ਕੋਲੇ ਆਏ ਵੀ ਸੀ ਵੀ ਤੁਸੀਂ, ਮੈਂ ਕਿਹਾ ਯਾਰ ਆਪਾਂ ਕੀ ਲੈਣਾ ਇਹਨਾਂ ਤੋਂ, ਬਾਬਾ ਬੂਬਿਆਂ ਤੋਂ, ਛੱਡੋ ਪਰਾਂ।
ਨਹੀਂ,
ਉਹ ਬਾਬਾ ਵੀ ਬਲੈਕਮੇਲਿੰਗ ਹੋਇਆ ਵਾ, ਬਾਬੇ ਕੋਲੇ ਵੀ ਇਹ ਜਾਂਦੀ ਰਹੀ ਹੈ, ਪਤਾ ਮੈਨੂੰ।
ਅੱਛਾ, ਇਹੀ ਮੈਡਮ ਫਿਰ ਪਤਾ ਨਹੀਂ ਕਿੰਨੇ ਕੁ ਖੁਲਾਸੇ ਹੋਣਗੇ, ਕਿੰਨੇ ਕੁ ਲੋਕਾਂ ਨਾਲ ਸੰਬੰਧ ਬਣਾ ਕੇ ਉਹਨਾਂ ਨੂੰ ਬਲੈਕਮੇਲ ਕੀਤਾ, ਤਾਂ ਬਹੁਤ ਕੁਝ ਹੋਣਾ, ਪਰ ਜੇ ਨਿਰਪੱਖ ਜਾਂਚ ਹੋਊਗੀ ਤਾਂ ਸਾਰਾ ਕੁਝ ਹੋਊਗਾ।
ਬਿਲਕੁਲ ਜੀ ਬਿਲਕੁਲ। ਮੈਨੂੰ ਲੱਗਦਾ ਵੀ ਮੈਨੂੰ ਥੋੜੀ ਜਿਹੀ ਪਤਾ ਲੱਗਾ ਵੀ ਜਿਹੜੇ ਕੋਈ ਆਈਪੀਐਸ ਆਏ ਆ ਇੱਥੇ ਅੰਡਰ ਟ੍ਰੇਨਿੰਗ ਹੈ, ਉਹਨਾਂ ਨੇ ਇਹ ਟਰੈਪ ਕੀਤਾ।
ਹੂੰ
ਇਹਨਾਂ ਨੇ ਕੀ ਕਰਨਾ ਸੀ, ਉਹਨਾਂ ਨੇ ਟਰੈਪ ਕੀਤਾ। ਦੱਸਦੇ ਮੈਨੂੰ ਤਾਂ ਇਹ ਪਤਾ ਬਈ ਸੱਚ ਹੈ ਕਿ ਝੂਠ ਹੈ। ਇੱਥੇ ਕੋਈ ਆਈਪੀਐਸ ਅਫਸਰ ਬਠਿੰਡੇ ਦੇ ਵਿੱਚ ਆਇਆ, ਕੋਈ ਕੰਮ ਸਿੱਖਦਾ, ਉਹਨੇ ਕੀਤਾ ਕੰਮ ਇਹ।
ਜੀ। ਚੌਧਰੀ ਸਾਹਿਬ, ਗੱਲਬਾਤ ਕਰੀ, ਸ਼ੁਕਰੀਆ ਜੀ।
ਨਹੀਂ ਉਹ ਤਾਂ। Thank you ਜੀ, thank you.
ਚੌਧਰੀ ਕਿਸ਼ਨ ਲਾਲ ਸਾਬਕਾ ਐਸਐਚਓ ਸਾਡੇ ਨਾਲ ਲਾਈਨ ਤੇ ਜੁੜੇ ਹੋਏ ਸੀ ਨਿਊਜ਼ੀਲੈਂਡ ਤੋਂ, ਜਿਹੜੇ ਅਕਸਰ ਸਮਾਜਿਕ ਮੁੱਦਿਆਂ ਦੀ ਗੱਲ ਕਰਦੇ ਨੇ, ਸਮਾਜ ਦੀ ਗੱਲ ਕਰਦੇ ਆ। ਉਹਨਾਂ ਨੇ ਵੀ ਕਿਹਾ ਵੀ ਬਹੁਤ ਅਹਿਮ ਖੁਲਾਸੇ ਹੋਣਗੇ ਜੇ ਨਿਰਪੱਖ ਜਾਂਚ ਹੋਵੇ। ਉਹਨਾਂ ਨੇ ਤਾਂ ਸਿੱਧਾ ਹੀ ਦੱਸਿਆ ਵੀ ਕਈ ਅਧਿਕਾਰੀ ਡੀਐਸਪੀ ਐਸਪੀ ਲੈਵਲ ਤੱਕ ਭਾਈ ਡਰਦੇ ਸੀ ਇਹਦੇ ਕੋਲੋਂ। ਇਹ ਵੀ ਦੱਸਿਆ ਕਿਉਂ ਡਰਦੇ ਸੀ, ਕਿਤੇ ਨਾ ਕਿਤੇ ਕਈ ਅਧਿਕਾਰੀ ਆਪ ਕਾਣੇ ਨੇ, ਕਈ ਸਿਆਣੇ ਅਫਸਰ ਆ ਜਿਹੜੇ ਕਹਿੰਦੇ ਨਹੀਂ ਅਸੀਂ ਵਿਵਾਦ 'ਚ ਨਹੀਂ ਪੈਣਾ।
ਕੁਝ ਕਾਲੀਆਂ ਭੇਡਾਂ, ਜਿਵੇਂ ਮੈਂ ਦੱਸਿਆ, ਸਾਰੇ ਮਹਿਕਮਿਆਂ 'ਚ ਹੁੰਦੀਆਂ ਨੇ, ਇਕੱਲੇ police ਵਿਭਾਗ 'ਚ ਨਹੀਂ। ਉਹ ਮੁਲਾਜ਼ਮ ਕਿਸੇ ਮਹਿਕਮੇ ਦੇ ਵੀ ਹੋ ਸਕਦੇ ਨੇ। ਜਿਵੇਂ ਮੈਂ ਕਿਹਾ ਸੀ, ਮੁਲਾਜ਼ਮ ਸੁਧਰ ਜਾਣ ਤਾਂ ਮੁਲਜ਼ਮ ਆਪਦੇ ਆਪ ਸੁਧਰ ਜਾਣਗੇ। ਇਕੱਲੀ police ਦੀ ਗੱਲ ਨਹੀਂ, ਪੂਰੇ ਪੰਜਾਬ ਦੀ ਗੱਲ ਕਰਦੇ ਹਾਂ, ਹਰ ਮਹਿਕਮੇ ਦੇ ਵਿੱਚ ਇਦਾਂ ਦੇ ਲੋਕ ਬੈਠੇ ਨੇ ਭਾਈ, ਜਿਹੜੇ ਕਾਲੀ ਕਮਾਈ ਕਰਦੇ ਨੇ। ਕਾਲੀ ਕਮਾਈ ਇਕੱਲੇ ਨਸ਼ੇ ਤੋਂ ਨਹੀਂ, ਨਸ਼ਾ ਜਿਹੜਾ ਵੇਚਦਾ ਉਹ ਕਿੰਨੇ ਲੋਕਾਂ ਨੂੰ ਪੈਸੇ ਦਿੰਦਾ, ਭਾਵੇਂ ਸੰਬੰਧਿਤ ਥਾਣਾ, ਕਈ ਡੀਐਸਪੀ, ਕਈ ਹੋਰ ਸਿਵਲ ਦੇ ਅਧਿਕਾਰੀ, ਜਿਹੜੇ ਸਾਰੇ ਉਹਦੀ ਮਦਦ ਕਰਦੇ ਨੇ, ਤਾਂ ਜਾ ਕੇ ਕਾਲੀ ਕਮਾਈ ਭਾਈ ਹੁੰਦੀ ਹੈ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਹਿਕਮਿਆਂ ਦੀ ਵੀ ਗੱਲਬਾਤ ਕਰਾਂਗੇ। ਜਿਵੇਂ ਚੌਧਰੀ ਸਾਹਿਬ ਨੇ ਕਿਹਾ, ਇੱਕ ਬਾਬੇ ਨੂੰ ਬਲੈਕਮੇਲ ਕੀਤਾ। ਪੰਜਾਬ 'ਚ ਅੱਜ ਬਾਬਿਆਂ ਦੀ ਭਰਮਾਰ ਆਈ ਹੋਈ ਆ ਪੁੱਛਾਂ ਕੱਢਣ ਵਾਲਿਆਂ ਦੀ, ਉਹ ਤੇ ਵੀ ਇੱਕ ਐਪੀਸੋਡ ਲੈ ਕੇ ਆਵਾਂਗੇ। ਉਦੋਂ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ।